ਸੀਐਮ ਸਾਹਿਬ ਸਰਕਾਰ ਆਉਣ ਤੋਂ ਪਹਿਲਾਂ ਕਹਿੰਦੇ ਸੀ ਮੈਂ ਭਗਤ ਸਿੰਘ ਵਾਲੀ ਸੋਚ ਲੈ ਕੇ ਆਉਣਾ, ਤੇ ਉਹ ਭਗਤ ਸਿੰਘ ਵਾਲੀ ਸੋਚ ਤੇ ਅਜੇ ਤੱਕ ਆਈ ਨਹੀਂ।
ਜੀ।
ਸਿਰਫ ਇੱਕ ਭਗਤ ਸਿੰਘ ਵਾਲੀ ਪੱਗ ਬੰਨੀ ਆ, ਉਹ ਰੰਗ ਬੰਨਿਆ ਵਾ ਤੇ ਕੰਮ ਕੋਈ ਨਹੀਂ ਕੀਤਾ।
ਹੂੰ
ਇਹ ਸਾਡੇ ਚੰਡੀਗੜ੍ਹ ਵਾਲੇ ਧਰਨੇ 'ਚ ਜਾ ਕੇ ਬੈਠੇ ਸੀ, ਕਹਿੰਦੇ ਸੀ ਵੀ ਮੇਰੀ ਸਰਕਾਰ ਆ ਲੈਣ ਦਿਓ, ਮੈਂ ਕੁੜੀਆਂ ਦੀਆਂ ਚੁੰਨੀਆਂ ਨਹੀਂ ਰੋਲਣ ਦਊਂਗਾ, ਤੁਹਾਡਾ ਪਹਿਲ ਦੇ ਆਧਾਰ ਤੇ ਤੁਹਾਡਾ ਕੰਮ ਹੋਊਗਾ। ਤੇ ਆਹ ਵੇਖੋ, ਚੁੰਨੀਆਂ ਛੱਡ ਕੇ ਅਸੀਂ ਆਪ ਰੁਲ ਗਏ ਆ ਸੜਕਾਂ ਦੇ ਉੱਤੇ, ਸਾਡਾ ਕੋਈ ਹੱਲ ਨਹੀਂ ਹੈਗਾ।
ਹੂੰ।
ਵੀ ਜੇ ਤੁਸੀਂ ਸਾਨੂੰ ਲਾਰਾ ਲਾਇਆ ਸੀ ਤਾਂ ਸੀਐਮ ਸਾਹਿਬ ਸਾਡਾ ਕੋਈ ਕੰਮ ਵੀ ਕਰਦੇ।
ਪਰ ਇਹ ਤਾਂ ਕਹਿੰਦੇ ਵੀ ਪੰਜਾਬ ਦੇ ਵਿੱਚ ਬਹੁਤ ਵੱਡੀ ਸਿੱਖਿਆ ਕ੍ਰਾਂਤੀ ਆ ਗਈ, ਤੁਸੀਂ ਕਹਿੰਦੇ ਹੋ ਵੀ ਕੁਝ ਵੀ ਨਹੀਂ ਹੋਇਆ।
ਜੇ ਸਿੱਖਿਆ ਕ੍ਰਾਂਤੀ ਆਈ ਹੁੰਦੀ, ਅੱਜ ਅਸੀਂ 6000 ਦੇ ਵਿੱਚ ਹੀ ਰੁਲਦੇ।
ਹੂੰ।
ਰੈਗੂਲਰ ਦਾ ਇਹਨਾਂ ਨੂੰ ਝਾਂਸਾ ਦੇ ਕੇ ਸਿਰਫ 12,700 ਦਾ ਤਨਖਾਹ ਵਾਧਾ ਹੀ ਕੀਤਾ, ਉਹਨਾਂ ਦਾ ਤਨਖਾਹ ਵਾਧਾ ਕੀਤਾ, ਸਾਡਾ ਉਹ ਵੀ ਨਹੀਂ ਕੀਤਾ।
ਤੇ ਉਦੋਂ ਬਾਅਦ ਫਿਰ ਤੁਸੀਂ ਚੀਫ ਮਿਨਿਸਟਰ ਨੂੰ ਮਿਲੇ ਹੋ ਕਿਤੇ, ਮਤਲਬ ਜਾਂ ਕੋਈ ਲੈਟਰ ਜਾਂ ਕਿਸੇ ਐਮਐਲਏ ਦੇ ਥਰੂ ਜਾਂ ਓਐਸਡੀ ਦੇ ਥਰੂ ਵੀ ਆ ਸੀ 107 ਬੰਦਿਆਂ ਵੀ 107 ਨੂੰ ਵੀ ਵਾਧਾ ਕਰ ਦਿੰਦੇ?
ਸਾਡੀਆਂ ਬਹੁਤ ਜ਼ਿਆਦੀਆਂ ਮੀਟਿੰਗਾਂ ਹੋ ਚੁੱਕੀਆਂ।
ਕੀ ਕਹਿੰਦੇ ਨੇ ਮੁੱਖ ਮੰਤਰੀ?
ਉਹ ਇਹੀ ਕਹਿੰਦੇ ਆ, ਆਹ ਤਰੀਕ ਆਜੂ ਤੁਹਾਨੂੰ ਦੇ ਦਾਂਗੇ, ਸਾਨੂੰ ਲਾਰਾ ਹੀ ਦੇ ਕੇ ਉੱਥੋਂ ਤੋਰ ਦਿੰਦੇ, ਸਾਡਾ ਕੋਈ ਹੱਲ ਨਹੀਂ ਹੁੰਦਾ।
ਉਹਨਾਂ ਦੇ ਹੋਰ ਅਧਿਕਾਰੀ ਨਹੀਂ ਕੋਈ ਮਿਲਦੇ, ਓਐਸਡੀ ਜਾਂ ਕੋਈ ਹੋਰ ਜਿਹੜੇ ਬੰਦੇ?
ਜਦੋਂ ਵੀ ਮੀਟਿੰਗ ਦੇ ਵਿੱਚ ਜਾਂਦੇ, ਉਹ ਕਹਿੰਦੇ ਵੀ ਤੁਹਾਡੀ ਫਾਈਲ ਜਿਹੜੀ ਪਰਸੋਨਲ ਦੇ ਵਿੱਚ।
ਹਾਂ।
ਜਦੋਂ ਅਸੀਂ ਉਹਨਾਂ ਅਧਿਕਾਰੀਆਂ ਨਾਲ ਗੱਲ ਕਰਦੇ ਹਾਂ, ਉਹ ਕਹਿੰਦੇ ਤੁਹਾਡੀ ਫਾਈਲ ਜਿਹੜੀ ਆ ਸੀਐਮ ਸਾਹਿਬ ਦੇ ਟੇਬਲ ਦੇ ਉੱਤੇ ਆ।
ਅੱਛਾ।
ਤੇ ਸਾਨੂੰ ਤਾਂ ਸਮਝ ਨਹੀਂ ਲੱਗਦੀ ਵੀ ਸਾਡੀ ਉਹ ਫਾਈਲ ਹੈ ਕਿੱਥੇ ਆ।
ਫਾਈਲ ਹੈਗੀ ਵੀ ਹੈ ਕਿ ਹੈ ਹੀ ਨਹੀਂ? ਤੁਹਾਡੇ ਕਿਸੇ ਧਰਨ ਤੁਹਾਡੇ ਤੇ ਲਾਠੀ ਚਾਰਜ ਹੋਇਆ ਕਦੇ?
ਹਾਂਜੀ, ਬਹੁਤ ਵਾਰੀ ਹੋਇਆ। ਮੇਰੀ ਆ ਬਾਂਹ ਫ੍ਰੈਕਚਰ ਹੋ ਗਈ ਸੀ।
ਫ੍ਰੈਕਚਰ ਹੋਈ ਸੀ ਬਾਂਹ?
ਹਾਂਜੀ, ਫ੍ਰੈਕਚਰ ਹੋ ਗਈ, ਅਜੇ ਤੱਕ ਪੂਰੀ ਕੰਮ ਨਹੀਂ ਕਰਦੀ।
ਇਹ ਕਿੱਥੇ?
ਇਹ ਚੰਡੀਗੜ੍ਹ ਵੱਜੀਆਂ ਹਨ।
ਹੁਣ ਤੁਹਾਡੇ ਕੋਲੇ ਕਿੰਨੇ ਬੱਚੇ ਆ, ਕਿੰਨੇ ਬੱਚਿਆਂ ਨੂੰ ਪੜ੍ਹਾਉਣੇ?
ਮੇਰੇ ਕੋਲ ਇਸ ਟਾਈਮ ਤੇ 56 ਬੱਚੇ ਜੇ, 16 ਪ੍ਰੀ ਪ੍ਰਾਇਮਰੀ ਦੇ ਆ, 40 ਬੱਚੇ ਦੂਸਰੇ ਆ।
ਹਾਂ ਹਾਂ ਹਾਂ। ਤੇ ਉਹ ਸਕੂਲ ਦੇ ਵਿੱਚ ਕਿੰਨੇ ਹੋਰ ਅਧਿਆਪਕ ਨੇ ਤੁਹਾਡੇ ਨਾਲ?
ਉੱਥੇ ਕੋਈ ਅਧਿਆਪਕ ਨਹੀਂ ਹੈਗਾ ਉੱਥੇ, ਸਿਰਫ ਮੈਂ ਇਕੱਲੀ ਆ 6000 ਵਾਲੀ।
ਇਕੱਲੇ ਹੋ ਤੁਸੀਂ 56 ਬੱਚਿਆਂ ਨੂੰ?
ਹਾਂਜੀ, 56 ਬੱਚਿਆਂ ਦੇ। ਉੱਥੇ ਮੈਂ ਆਪਣਾ ਦਫ਼ਤਰ ਦਾ ਵੀ ਕੰਮ ਸਾਰਾ ਸੰਭਾਲਦੀ ਆ, ਬੱਚਿਆਂ ਦਾ ਵੀ ਸਾਰਾ ਸੰਭਾਲਦੀ ਆ।
ਹੂੰ।
ਪ੍ਰੀ ਪ੍ਰਾਇਮਰੀ ਦੇ ਜਿਹੜੇ ਛੋਟੇ ਛੋਟੇ ਬੱਚੇ, ਸਾਨੂੰ ਕੋਈ ਹੈਲਪਰ ਨਹੀਂ ਨਾਲ ਹੈਗੀ। ਇੱਕ ਤਨਖਾਹ ਨਹੀਂ ਹੈਗੀ, ਇੱਕ ਬੋਝ ਬਹੁਤ ਆ, ਤੇ ਦੂਜਾ ਇਹ ਆ ਵੀ ਮੈਂ ਵਿਡੋ ਆ, ਮੇਰੇ ਹਸਬੈਂਡ ਨਹੀਂ ਹੈਗੇ, ਮੇਰੇ ਫਾਦਰ ਇਨ ਲਾ ਵੀ ਨਹੀਂ ਹੈਗੇ, ਮੇਰੇ ਮਦਰ ਇਨ ਲਾ ਜਿਹੜੇ 80-85 ਸਾਲ ਦੇ ਆ, ਤੇ ਮੈਨੂੰ ਉਹਨਾਂ ਦਾ ਵੀ ਪਾਲਣ ਪੋਸ਼ਣ ਇਸੇ 6000 ਦੇ ਵਿੱਚੋਂ ਕਰਨਾ ਪੈਂਦਾ।
ਜੀ। ਹਾਂ। ਜੀ ਜੀ।
ਤੇ ਇਹਦੇ ਵਿੱਚੋਂ ਹੀ ਮੈਂ ਉਹ 2-2.5 ਕਿਲੋਮੀਟਰ ਤੇ ਜਾਂਦੀ ਆ ਤੇ ਤੇਲ ਵੀ ਬਾਲਦੀ ਆ।
ਤੇ ਜਿਹੜੇ ਦੂਜੇ ਤੁਹਾਡੇ ਸਾਥੀ ਨੇ ਉਹ ਵੀ ਫਿਰ ਇਦਾਂ ਹੀ ਆ, ਉਹਨਾਂ ਦੀ ਲਾਈਫ ਵੀ ਇਦਾਂ ਹੀ?
ਉਹਨਾਂ ਦੀ ਲਾਈਫ ਵੀ ਇਸ ਤਰ੍ਹਾਂ ਹੀ ਆ। ਸਾਡੀ ਲਾਈਫ ਜਿਹੜੀ ਜਿੰਨੇ ਵੀ ਅਸੀਂ ਹੈਗੇ 6000 ਵਾਲੇ, ਬਹੁਤ ਔਖੀ ਆ। 6000 ਦੇ ਵਿੱਚੋਂ ਨਾ ਤੇ ਅਸੀਂ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਕਰ ਸਕਦੇ ਆ, ਅਸੀਂ ਤੇ ਸੱਪ ਦੇ ਮੂੰਹ 'ਚ ਕੋੜ ਕਿਰਲੀ ਵਾਲੀ ਗੱਲ ਆ, ਨਾ ਹੀ ਖਾ ਸਕਦੇ ਨਾ ਹੀ ਛੱਡ ਸਕਦੇ।
ਹੂੰ। ਉਹ ਵਾਅਦਾ ਤੁਹਾਡੇ ਸਾਰਿਆਂ ਨਾਲ ਰੈਗੂਲਰ ਕਰਨ ਦਾ ਸੀ,
ਹਾਂਜੀ, ਸਾਰਿਆਂ ਨਾਲ ਰੈਗੂਲਰ ਕਰਨ ਦਾ ਵਾਅਦਾ ਸੀ।
ਪਰ ਹੈਗੇ ਕੱਚੀ ਹੋ।
ਹੈਗੇ ਕੱਚੇ ਆ। ਜਿੱਥੇ ਵੀ ਸੀਐਮ ਸਾਹਿਬ ਆਉਂਦੇ ਆ, ਜਿੱਥੇ ਵੀ ਅਸੀਂ ਜਾਂਦੇ ਉਹਨਾਂ ਦੇ ਕੋਲ, ਉੱਥੇ ਹੀ ਕਹਿ ਦਿੰਦੇ ਬਸ ਤੁਹਾਡਾ ਕੰਮ ਹੋ ਗਿਆ, ਤੁਹਾਡਾ ਕੰਮ ਹੋ ਗਿਆ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ। ਤਰਨਤਾਰਨ ਜ਼ਿਲ੍ਹੇ ਤੋਂ ਇੱਕ ਅਜਿਹੀ ਭੈਣ ਦੀ ਅਸੀਂ ਕਹਾਣੀ ਲੈ ਕੇ ਤੁਹਾਡੇ ਸਨਮੁਖ ਹੋਏ ਹਾਂ। ਉਹ ਭੈਣ ਨੂੰ ਤੁਸੀਂ ਬਹੁਤ ਵਾਰੀ ਧਰਨਿਆਂ ਦੇ ਵਿੱਚ ਦੇਖਿਆ ਹੋਊਗਾ, ਕੱਲੀ ਇਹੀ ਸਰਕਾਰ ਨਹੀਂ, ਪਹਿਲਾਂ ਵਾਲੀਆਂ ਸਰਕਾਰਾਂ 'ਚ ਵੀ ਦੇਖਿਆ ਹੋਊਗਾ। ਕੁਝ ਕੁ ਨੌਜਵਾਨਾਂ ਨੂੰ 12,000 13,000 ਨੌਜਵਾਨਾਂ ਨੂੰ ਪ੍ਰਕਾਸ਼ ਸਿੰਘ ਬਾਦਲ ਭਰਤੀ ਕਰਦੇ ਆ ਸਕੂਲਾਂ ਦੇ ਵਿੱਚ। ਫਿਰ ਜਿਹੜੀ ਇਹ ਵਾਲੀ ਸਰਕਾਰ ਆ, ਜੇ ਉੱਥੋਂ ਅਸੀਂ ਛਾਲ ਮਾਰ ਕੇ ਸਿੱਧਾ ਇੱਥੇ ਆਈਏ, ਇਹਨਾਂ ਨੂੰ ਕਿਹਾ ਜਾਂਦਾ ਵੀ ਅਸੀਂ ਤੁਹਾਨੂੰ ਰੈਗੂਲਰ ਕਰ ਦਾਂਗੇ। 12,000 ਬੰਦਾ ਰੈਗੂਲਰ ਵੀ ਕਰ ਦਿੱਤਾ ਜਾਂਦਾ ਹੈਗਾ, ਪਰ ਉਹਦੇ ਵਿੱਚੋਂ 107 ਬੰਦੇ ਬਚਦੇ ਨੇ। ਉਹ 107 ਤਾਂ ਬਚਦੇ ਆ, ਕਿਸੇ ਦਾ ਇੱਕ ਦਿਨ ਘੱਟ ਸੀ, ਕਿਸੇ ਦੇ 2 ਦਿਨ ਘੱਟ ਸੀ। ਪਰ ਜੇ ਅਸੀਂ ਉਹ ਗਰਾਊਂਡ ਦੇ ਉੱਤੇ ਦੇਖੀਏ, ਜਿਹੜੇ ਗਰਾਊਂਡ ਦੇ ਉੱਤੇ ਮੁੱਖ ਮੰਤਰੀ ਦੀ ਗੱਲ ਕਰ ਲਈਏ ਜਾਂ ਬਹੁਤ ਸਾਰੇ ਇਹਨਾਂ ਦੇ ਵਿਧਾਇਕਾਂ ਦੀ ਗੱਲ ਕਰ ਲਈਏ ਜਿਹੜੇ ਆਮ ਘਰਾਂ ਤੋਂ ਉੱਠੇ ਹੋਏ ਨੇ, ਕੀ ਉਹਨਾਂ ਨੂੰ ਇਹਨਾਂ ਦੇ ਧਰਨੇ ਨਜ਼ਰ ਨਹੀਂ ਆਉਂਦੇ? ਹਾਂ, ਇੱਕ ਵਾਰ ਮੁੱਖ ਮੰਤਰੀ ਨੂੰ ਇਹਨਾਂ ਦਾ ਧਰਨਾ ਵੀ ਨਜ਼ਰ ਆਉਂਦਾ ਤੇ ਮੁੱਖ ਮੰਤਰੀ ਇਹਨਾਂ ਨੂੰ ਕਹਿੰਦੇ ਵੀ ਆ ਵੀ ਆਉਣ ਵਾਲੀ ਇਹ ਤਰੀਕ ਨੂੰ ਇੱਕ ਤਰੀਕ ਦਿੱਤੀ ਜਾਂਦੀ ਆ, ਜਿਹੜੀ ਤਰੀਕ ਇਹ ਆਪਣੇ ਮੂੰਹੋਂ ਦੱਸਣਗੇ ਵੀ ਉਦਣ ਜਿਹੜੇ ਤੁਸੀਂ 107 ਰਹਿ ਗਏ ਤੁਹਾਨੂੰ ਵੀ ਭਾਈ ਰੈਗੂਲਰ ਕਰ ਦਾਂਗੇ, ਪੱਕੇ ਕਰ ਦਾਂਗੇ। ਪਰ ਜਿਹੜੇ ਉਹ 12,000 ਆ ਉਹਨਾਂ ਨੂੰ ਵੀ ਰੈਗੂਲਰ ਨਹੀਂ ਕੀਤਾ ਗਿਆ, ਉਹਨਾਂ ਦਾ ਵੀ ਤਨਖਾਹ 'ਚ ਵਾਧਾ ਕੀਤਾ ਗਿਆ, ਪਰ ਇਹਨਾਂ ਦੀ ਤਾਂ ਤਨਖਾਹ 'ਚ ਵੀ ਵਾਧਾ ਨਹੀਂ ਹੋਇਆ। ਇਹ ਸਿਰਫ 6,000 ਰੁਪਏ ਦੇ ਨਾਲ ਆਪਣਾ ਪਿਛਲਾ ਜਿੰਨਾ ਕੈਰੀਅਰ ਆ ਉਹ ਸਾਰਾ, ਮਤਲਬ ਆਪਣੀ ਰੋਜੀ ਰੋਟੀ ਸਾਰੀ ਚਲਾ ਰਹੇ ਆ। ਬਾਕੀ ਜਿਹੜੀ ਕਹਾਣੀ ਆ ਇਹਨਾਂ ਦੇ ਮੂੰਹ ਤੋਂ ਸੁਣਾਂਗੇ। ਸਾਡੇ ਨਾਲ ਮੌਜੂਦ ਨੇ ਅਮਨਜੀਤ ਕੌਰ। ਅਮਨਜੀਤ, ਸਵਾਗਤ ਹੈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਜੀ, ਮੈਂ ਚਾਹਣਾਗਾ ਵੀ ਜਿਹੜਾ ਇਹ ਇੰਟਰਵਿਊ ਹੈ, ਇਹ ਇੰਟਰਵਿਊ ਦੇ ਵਿੱਚ ਪ੍ਰਸ਼ਨ ਬਹੁਤ ਘੱਟ ਹੋਣਗੇ।
ਹਾਂਜੀ
ਤੁਸੀਂ ਆਪਣੀ ਜਿੰਨੀ ਹੱਡ ਬੀਤੀ ਆ, ਜਿਹੜੀ ਤੁਹਾਡੀ ਜੌਬ ਦੇ ਦੌਰਾਨ ਹੋਈ ਤੇ ਜਿਹੜੀ ਤੁਹਾਡੀ ਨਿੱਜੀ ਜ਼ਿੰਦਗੀ ਦੇ ਵਿੱਚ ਜੋ ਤੁਸੀਂ ਮੁਸ਼ਕਲਾਂ ਤੁਹਾਨੂੰ ਪੇਸ਼ ਆ ਰਹੀਆਂ, ਤੁਸੀਂ ਸਾਰੀ ਖੁੱਲ੍ਹ ਕੇ ਦੱਸ ਦਿਓ।
ਹਾਂਜੀ, ਹਾਂਜੀ, ਠੀਕ ਹੈ ਜੀ।
ਜੀ ਦੱਸੋ ਜੀ ਤੁਸੀਂ।
ਮੁਸ਼ਕਲਾਂ ਸਾਡੇ ਸਭ ਤੋਂ ਪਹਿਲਾਂ ਤੇ ਅਸੀਂ 2003 ਦੇ ਵਿੱਚ ਵਿਰਵੇ ਬੱਚਿਆਂ ਨੂੰ, ਡਰਾਪ ਆਊਟ ਬੱਚਿਆਂ ਨੂੰ ਸਕੂਲਾਂ ਦੇ ਵਿੱਚ ਲੈ ਕੇ ਆਏ।
ਜੀ ਜੀ ਜੀ, ਜਿਹੜੇ ਮਤਲਬ ਬੱਚੇ ਭੱਜ ਜਾਂਦੇ ਆ ਜਾਂ ਕੁਛ।
ਹਾਂਜੀ, ਜਿਹੜੇ ਸਕੂਲਾਂ ਦੇ ਵਿੱਚ ਨਹੀਂ ਹੈਗੇ, ਘਰਾਂ ਦੇ ਵਿੱਚ ਮਜ਼ਦੂਰੀ ਕਰਦਾ ਸੀ ਕੋਈ, ਕੋਈ ਢਾਬੇ ਤੇ ਲੱਗਾ ਸੀ, ਕੋਈ ਕੁਝ ਕਰਦਾ ਸੀ, ਅਨਬਾਲਕ ਬੱਚੇ।
ਹਾਂ ਜੀ ਜੀ
ਸਰਕਾਰ ਨੇ ਇੱਕ ਮੁਹਿੰਮ ਚਲਾਈ ਵੀ ਇਹਨਾਂ ਬੱਚਿਆਂ ਨੂੰ ਸਕੂਲਾਂ ਦੇ ਵਿੱਚ ਲਿਆ ਕੇ ਪੜ੍ਹਾਇਆ ਜਾਵੇ ਤੇ ਸੈਂਟਰ ਖੋਲ੍ਹੇ ਗਏ, AIEGS, STR,
ਜੀ, ਠੀਕ ਹੈ ਠੀਕ ਹੈ।
ਅਲੱਗ-ਅਲੱਗ ਉਹਨਾਂ ਨੂੰ ਨਾਂ ਦਿੱਤੇ ਗਏ।
ਉਹ ਮਤਲਬ ਸਕੂਲਾਂ ਤੋਂ ਅੱਡ ਸੀ,
ਹਾਂਜੀ, ਉਹ ਸਕੂਲਾਂ ਤੋਂ ਅੱਡ ਸੀ, ਪਰ ਸੈਂਟਰ ਸਕੂਲਾਂ ਦੇ ਵਿੱਚ ਹੀ ਖੋਲ੍ਹੇ ਗਏ ਸੀ, ਸਕੂਲਾਂ ਦੇ ਵਿੱਚ ਹੀ ਖੋਲ੍ਹੇ ਗਏ ਸੀ।
ਉਹ ਸਕੂਲ ਦੇ ਵਿੱਚ ਹੀ ਸੀ ਇੱਕ ਉਹ ਇੱਕ ਮਤਲਬ ਕੋਈ ਕਮਰਾ ਦਿੱਤਾ ਜਾਂਦਾ ਸੀ ਜਾਂ ਕੁਛ ਏਦਾਂ।
ਹਾਂਜੀ, ਇੱਕ ਕਮਰਾ ਵੀ ਦਿੱਤਾ ਜਾਂਦਾ ਸੀ ਤੇ ਉਹਦੇ ਵਿੱਚ ਇਹ ਸੀ ਵੀ ਘੱਟੋ ਘੱਟ 15 ਬੱਚੇ ਜਿਹੜੇ ਆ ਸੈਂਟਰ ਦੇ ਵਿੱਚ ਹੋਣੇ ਚਾਹੀਦੇ ਸੀ।
ਹਾਂ, ਜਿਹੜੇ ਮਤਲਬ ਬੱਚੇ ਸਕੂਲਾਂ ਚੋਂ ਹਟ ਕੇ ਜਾਂ ਕੋਈ ਵੀ ਕਾਰਨ ਕਰਕੇ ਉਹਨਾਂ ਨੂੰ ਵਾਪਸ ਆਪਾਂ ਲੈ ਕੇ ਆਉਣਾ ਗਾ।
ਹਾਂਜੀ ਹਾਂਜੀ, ਉਸ ਇੱਕ ਬੱਚੇ ਦਾ 100 ਰੁਪਈਆ ਤੇ ਘੱਟੋ ਘੱਟ ਵੀ 15 ਬੱਚੇ ਜਿਹੜੇ ਸੈਂਟਰ ਦੇ ਵਿੱਚ ਹੋਣੇ ਚਾਹੀਦੇ ਸੀ, ਉਹ 1500 ਰੁਪਈਆ ਸਾਨੂੰ ਦਿੰਦੇ ਸੀ।
ਠੀਕ ਹੈ, ਠੀਕ ਠੀਕ ਹੈ। ਅੱਛਾ, ਉਹ ਬੱਚੇ ਦੇ ਪਰ ਹੈੱਡ ਮੁਤਾਬਕ ਤੁਹਾਨੂੰ 100 ਰੁਪਈਆ ਮਿਲਦਾ ਅਧਿਆਪਕ ਨੂੰ।
ਅਸੀਂ ਉਹ ਹਾਂਜੀ ਹਾਂਜੀ ਹਾਂਜੀ, ਓਨੇ ਪੈਸੇ।
ਠੀਕ ਹੈ, ਜਿੰਨੇ ਬੱਚੇ ਉਨੇ ਪੈਸੇ। ਠੀਕ ਹੈ।
ਘੱਟ ਤੋਂ ਘੱਟ 15 ਬੱਚੇ ਤੇ ਲਾਜ਼ਮੀ ਹੋਣੇ ਜ਼ਰੂਰੀ ਸੀ ਨਾ।
ਠੀਕ ਹੈ ਜੀ।
ਉਹ ਬੱਚੇ ਅਸੀਂ ਝੁੱਗੀਆਂ ਝੌਂਪੜੀਆਂ ਵਿੱਚ ਵੀ ਜਾ ਕੇ ਪੜ੍ਹਾਏ, ਭੱਠਿਆਂ ਤੇ ਵੀ ਜਾ ਕੇ ਪੜ੍ਹਾਏ।
ਠੀਕ ਹੈ। ਹੂੰ।
ਉਹਨਾਂ ਨੂੰ ਫਿਰ ਅਸੀਂ ਥੋੜ੍ਹਾ ਜਿਹਾ ਉਹਨਾਂ ਨੂੰ ਮੋਟੀਵੇਟ ਕਰਕੇ ਤੇ ਅਸੀਂ ਅਗਲੀਆਂ ਕਲਾਸਾਂ ਦੇ ਵਿੱਚ ਪ੍ਰਮੋਟ ਕੀਤਾ।
ਠੀਕ ਹੈ।
ਉਸ ਟਾਈਮ ਤੇ ਸਰਕਾਰ ਦੀ ਜਿਹੜੀ ਗਿਣਤੀ ਘੱਟ ਰਹੀ ਸੀ ਤੇ ਇਹਨਾਂ ਆਪਣੀ ਗਿਣਤੀ ਵਧਾਉਣ ਦਾ ਕਰਕੇ ਇਹਨਾਂ ਨੇ ਇੱਕ ਇਹ ਜਿਹੜਾ ਵਾ ਸਕੀਮ ਬਣਾ ਲਈ।
ਹੂੰ। ਠੀਕ ਹੈ।
ਉਦੋਂ ਬਾਅਦ ਵਿੱਚ ਇਹਨਾਂ ਸਾਨੂੰ 2007 ਦੇ ਵਿੱਚ ਬਾਦਲ ਸਾਹਿਬ ਨੇ ETT ਕਰਨ ਵਾਸਤੇ ਭੇਜਤਾ।
ਠੀਕ ਹੈ।
2014 ਦੇ ਵਿੱਚ ਇਹਨਾਂ ਨੇ ਫਿਰ ਸਾਨੂੰ ਸਕੂਲਾਂ ਦੇ ਵਿੱਚ ਰੱਖ ਲਿਆ, ਰੈਗੂਲਰ ਰੱਖ ਲਿਆ, ਜਿਹੜੀ ਕਿ ਸਾਡੀ ਤਨਖਾਹ ਇਹਨਾਂ ਨੇ 5000 ਕੀਤੀ।
ਠੀਕ ਹੈ। ਅੱਛਾ, ਪਹਿਲਾਂ ਤੁਹਾਡੀ ਜਿਹੜੀ ਭਰਤੀ ਹੈ ਉਹ ਵੀ ਬਾਦਲ ਸਰਕਾਰ 'ਚ ਹੋਈ, ਫਿਰ ਉਦੋਂ ਬਾਅਦ ਕੈਪਟਨ ਸਰਕਾਰ ਆਈ, ਉਦੋਂ ਤੁਸੀਂ ਬਸ ਲਗਾਤਾਰ ਉਹੀ ਬਸ 100 ਰੁਪਏ ਵਾਲੇ ਸਿਸਟਮ ਤੇ ਚੱਲੀ ਗਏ।
ਹਾਂਜੀ, ਉਸੇ ਤੇ ਚੱਲੀ ਗਏ। ਉਦੋਂ ਬਾਅਦ ਵਿੱਚ ਜਦੋਂ ਅਸੀਂ 2014 ਦੇ ਵਿੱਚ ETT ਕਰਕੇ ਆਏ ਨਾ, ਇਹ ਬਾਦਲ ਸਾਹਿਬ ਨੇ ਫਿਰ ਸਾਨੂੰ 5000 ਤੇ ਰੱਖਿਆ।
ਠੀਕ ਹੈ। ਠੀਕ ਹੈ।
ਉਹਨਾਂ ਨੇ ਫਿਰ ਕੋਈ ਹੈ ਹੀ ਕੋਈ ਪ੍ਰੋਗਰਾਮ ਮੇਰੇ ਦਿਮਾਗ ਵਿੱਚ ਹੈ ਨਹੀਂ, ਉਦੋਂ ਇਹਨਾਂ ਨੇ 1000 ਰੁਪਈਆ ਸਾਡਾ ਵਧਾਇਆ।
ਠੀਕ ਹੈ।
ਬਾਦਲ ਦੇ ਟਾਈਮ ਤੋਂ ਲਾ ਕੇ ਹੁਣ ਤੱਕ ਸਾਡਾ 6000 ਹੀ ਚੱਲੀ ਆ ਰਿਹਾ।
ਅੱਛਾ, 2003 ਤੋਂ ਲੈ ਕੇ 14 ਤੱਕ ਉਹ 100 ਰੁਪਿਆ ਪਰ ਹੈੱਡ ਵਾਲਾ ਚੱਲਿਆ ਤੁਹਾਡਾ, ਫਿਰ 5000 ਹੋਇਆ, ਫਿਰ 1000 ਵਾਧਾ ਹੋਇਆ 6000, ਹੁਣ 6 ਹੀ ਚੱਲੀ ਜਾ ਰਿਹਾ।
ਹਾਂਜੀ ਹਾਂਜੀ ਹਾਂਜੀ, 6 ਹੋਇਆ। ਹਾਂਜੀ, ਬਾਦਲ ਸਰਕਾਰ ਤੋਂ ਲਾ ਕੇ ਹੁਣ ਤੱਕ ਸਾਡਾ 6000 ਹੀ ਚੱਲੀ ਜਾ ਰਿਹਾ।
ਹੂੰ।
ਉਹਦੇ ਵਿੱਚ ਨਾ ਸਾਨੂੰ ਕੋਈ ਤਨਖਾਹ ਵਾਧਾ ਹੋਇਆ, ਨਾ ਸਾਡਾ ਕੁਝ ਨਹੀਂ ਹੋਇਆ।
ਹਾਂ
ਅਸੀਂ 6000 ਦੇ ਵਿੱਚ ਹੀ ਕੰਮ ਕਰਨ ਡਏ ਹਾਂ ਤੇ ਰੈਗੂਲਰ ਟੀਚਰ ਜਿੰਨਾ ਹੀ ਕੰਮ ਕਰ ਰਹੇ ਹਾਂ।
ਹਾਂ। ਤੇ ਇਹਦੇ 'ਚ ਸਾਰੇ 12,000 ਤੁਸੀਂ ਅਧਿਆਪਕ ਸੀ ਸਾਰੇ,
ਨਹੀਂ, ਅਸੀਂ 12,000 ਤੋਂ ਉੱਪਰ ਸੀ।
12,000 ਤੋਂ ਉੱਪਰ ਸੀਗੇ।
ਹਾਂਜੀ ਹਾਂਜੀ,
ਤੇ ਜਿਹੜੇ ਸਰਕਾਰ ਨੇ ਫਿਰ ਤਨਖਾਹ ਵਾਧਾ ਕੀਤਾ ਜਾਂ ਰੈਗੂਲਰ ਕੀਤਾ, ਉਹ ਕੀ ਕੀਤਾ, ਮਤਲਬ ਉਹ ਵੀ ਸਮਝਾ ਦਿਓ ਥੋੜਾ ਜਿਹਾ।
ਉਹ ਇਹਨਾਂ ਨੇ ਕੋਈ ਰੈਗੂਲਰ ਨਹੀਂ ਕੀਤਾ।
ਹਾਂ
ਰੈਗੂਲਰ ਦਾ ਇਹਨਾਂ ਨੂੰ ਝਾਂਸਾ ਦੇ ਕੇ ਸਿਰਫ 12,700 ਦਾ ਤਨਖਾਹ ਵਾਧਾ ਹੀ ਕੀਤਾ।
ਹਾਂ,
ਉਹਨਾਂ ਦਾ ਤਨਖਾਹ ਵਾਧਾ ਕੀਤਾ, ਸਾਡਾ ਉਹ ਵੀ ਨਹੀਂ ਕੀਤਾ।
ਉਹ ਤੁਹਾਡਾ ਉਹ ਵੀ ਨਹੀਂ ਕੀਤਾ।
ਸਾਡਾ ਉਹ ਵੀ ਨਹੀਂ ਕੀਤਾ। ਸਾਡੇ ਕਿਸੇ ਦੇ 2 ਦਿਨ ਘੱਟ ਸੀ, ਕਿਸੇ ਦੇ ਸਾਡੇ 4 ਦਿਨ ਘੱਟ ਸੀ, ਕਿਸੇ ਦਾ ਮਹੀਨਾ ਘੱਟ ਸੀ।
ਹਾਂ। ਹੂੰ
ਤੇ ਇਹਨਾਂ ਨੇ ਸਾਨੂੰ ਮੁੜ ਕੇ ਬਾਅਦ ਵਿੱਚ ਆਰਡਰ ਹੀ ਨਹੀਂ ਦਿੱਤੇ, ਸਾਨੂੰ 2-3 ਤਰੀਕਾਂ ਦਿੱਤੀਆਂ ਤੇ ਉਦੋਂ ਬਾਅਦ ਵਿੱਚ ਅਸੀਂ ਹੁਣ ਤੱਕ ਜਿਹੜੇ ਰੁਲਣ ਡਏ ਆ।
ਹੂੰ ਹੂੰ। ਉਹ ਮਤਲਬ ਤੁਹਾਡੇ ਜਿਹੜੇ 107 ਬੰਦੇ ਹੋ ਤੁਸੀਂ, ਉਹ ਤੁਹਾਨੂੰ ਮਤਲਬ ਤੁਹਾਡੀ ਆਪਦੀ ਗਲਤੀ ਰਹੀ ਵੀ 2 ਦਿਨ ਘੱਟ ਸੀ, ਛੁੱਟੀਆਂ ਲੈਣਾ ਜਾਂ ਕਿਵੇਂ, ਉਹ ਕੀ ਪ੍ਰੋਸੀਜਰ ਹੋਇਆ ਮਤਲਬ?
ਹਾਂਜੀ, ਨਹੀਂ, ਉਹ ਛੁੱਟੀਆਂ ਦਾ ਨਹੀਂ ਹੁੰਦਾ।
ਹਾਂ।
ਉਹ ਕਿਸੇ ਨੇ 2-4 ਦਿਨ ਪਹਿਲਾਂ ਸੈਂਟਰ ਖੋਲ੍ਹ ਲਿਆ ਸੀ, ਕਿਸੇ ਨੇ 2-4 ਦਿਨ ਬਾਅਦ ਖੋਲ੍ਹ ਲਿਆ ਸੀ।
ਠੀਕ ਹੈ। ਠੀਕ ਹੈ।
ਉਹਦੇ ਵਿੱਚ ਛੁੱਟੀਆਂ ਦਾ ਕੋਈ ਨਹੀਂ ਮੈਂਸ਼ਨ ਹੈਗੀ।
ਠੀਕ ਹੈ। ਪਰ ਉਹ ਪੀਰੀਅਡ ਜਿਹੜਾ 10 ਸਾਲ ਤੋਂ ਘੱਟ ਬਣਦਾ ਸੀ।
ਹਾਂਜੀ, ਸਾਡਾ 10 ਸਾਲ ਤੋਂ ਘੱਟ ਬਣਦਾ ਸੀ।
ਹੂੰ।
ਉਹ 10 ਸਾਲ ਦਾ ਤੇ ਜਿਸ ਦਿਨ ਆਰਡਰ ਦੇ ਰਹੇ ਸੀ ਦੇ ਤੇ 2 ਦਿਨ ਘੱਟ ਸੀ, ਉਹਦਾ ਉਹ ਦਿਨ ਤੇ ਉਹ ਪੈਂਦਾ ਸੀ ਵਿੱਚ, ਉਹਦਾ ਇੱਕ ਹੀ ਦਿਨ ਘੱਟ ਸੀ। ਖੁਦ ਮੇਰੇ 2 ਦਿਨ ਘੱਟ ਸੀ ਉਸ ਦਿਨ।
ਹਾਂ, ਤੇ ਉਦੋਂ ਬਾਅਦ ਫਿਰ ਤੁਸੀਂ ਚੀਫ ਮਿਨਿਸਟਰ ਨੂੰ ਮਿਲੇ ਹੋ ਕਿਤੇ, ਮਤਲਬ ਜਾਂ ਕੋਈ ਲੈਟਰ ਜਾਂ ਕਿਸੇ MLA ਦੇ ਥਰੂ ਜਾਂ OSD ਦੇ ਥਰੂ ਵੀ ਆ ਸੀ 107 ਬੰਦਿਆਂ ਵੀ 107 ਨੂੰ ਵੀ ਵਾਧਾ ਕਰ ਦਿੰਦੇ?
ਸਾਡੀਆਂ ਬਹੁਤ ਜ਼ਿਆਦੀਆਂ ਮੀਟਿੰਗਾਂ ਹੋ ਚੁੱਕੀਆਂ।
ਠੀਕ ਹੈ।
ਸਾਡੀਆਂ 2-3 ਮੀਟਿੰਗਾਂ ਤੇ ਆਪਣੇ CM ਸਾਹਿਬ ਦੇ ਨਾਲ ਹੋ ਚੁੱਕੀਆਂ।
ਸਿੱਧਮ ਸਿੱਧੀ ਗੱਲ।
ਹਾਂਜੀ ਹਾਂਜੀ, ਤੇ ਹੋਰ ਸਾਡਿਆਂ ਆਪਣੇ ਹਰਜੋਤ ਬੈਂਸ ਜੀ ਦੇ ਨਾਲ ਵੀ ਬਹੁਤ ਮੀਟਿੰਗਾਂ ਹੋਈਆਂ, ਹਾਂਜੀ, ਹਰਪਾਲ ਚੀਮਾ ਜੀ ਦੇ ਨਾਲ ਵੀ ਸਾਡੀਆਂ ਬਹੁਤ ਮੀਟਿੰਗਾਂ ਹੋਈਆਂ, ਪਰ ਸਾਨੂੰ ਲਾਰਾ ਹੀ ਦੇ ਕੇ ਉੱਥੋਂ ਤੋਰ ਦਿੰਦੇ, ਸਾਡਾ ਕੋਈ ਹੱਲ ਨਹੀਂ ਹੁੰਦਾ।
ਠੀਕ ਹੈ। ਹਾਂ, ਐਜੂਕੇਸ਼ਨ ਮਿਨਿਸਟਰ ਨਾਲ। ਹਾਂ ਹਾਂ। ਸੀਐਮ ਦੇ ਨਾਲ ਤੁਹਾਡੀ ਉੱਥੇ ਚੰਡੀਗੜ੍ਹ ਮੀਟਿੰਗ ਹੋਈ ਆ?
ਹਾਂਜੀ, ਹੁੰਦੀ ਆ, ਹੋਈ ਆ, 2 ਮੀਟਿੰਗਾਂ ਹੋਈਆਂ ਸਾਡੀਆਂ ਉੱਥੇ ਉਹਨਾਂ ਦੇ ਨਾਲ।
ਹੋਈ ਆ? ਤੁਸੀਂ ਸੀਗੇ ਮੀਟਿੰਗ 'ਚ?
ਨਹੀਂ, ਮੈਂ ਉਹ ਕੋਈ ਮਜਬੂਰੀ ਸੀ, ਜਾ ਨਹੀਂ ਸਕੀ, ਮੇਰੇ ਸਾਥੀ ਗਏ ਆ।
ਠੀਕ ਹੈ, ਤੁਹਾਡੇ ਸਾਥੀ ਗਏ ਸੀ।
ਹਾਂਜੀ,
ਕੀ ਕੀ ਕਹਿੰਦੇ ਨੇ ਮੁੱਖ ਮੰਤਰੀ?
ਉਹ ਇਹੀ ਕਹਿੰਦੇ ਆ, ਆਹ ਤਰੀਕ ਆਜੂ ਤੁਹਾਨੂੰ ਦੇ ਦਾਂਗੇ, ਆਹ ਤਰੀਕ। ਸਾਨੂੰ ਕੋਈ ਤਰੀਕ ਦੇ ਕੇ ਮੁੜ ਕੇ ਚਲੇ ਜਾਂਦੇ ਆ। ਸਾਨੂੰ ਆਹ ਵੇਖੋ, ਤੁਹਾਨੂੰ ਦੱਸਦੇ ਆ, ਜਿਮਨੀ ਚੋਣ ਜਲੰਧਰ ਵਾਲੀ ਦੇ ਵਿੱਚ ਇਹਨਾਂ ਨੇ ਸਾਨੂੰ 27/7/2024 ਤਰੀਕ ਦਿੱਤੀ ਸੀ, ਪੱਕੇ ਤੁਹਾਨੂੰ ਆਰਡਰ ਦਿੱਤੇ ਜਾਣਗੇ, ਤੇ ਅਸੀਂ ਆਪਣੀਆਂ ਤਿਆਰੀਆਂ ਕਰਕੇ ਗਏ ਆ।
ਵੀ ਪੱਕੇ ਹੋ ਜਾਓਗੇ, ਆਰਡਰ ਦਿੱਤੇ ਜਾਣਗੇ।
ਉੱਥੇ ਸਾਨੂੰ ਕੋਈ ਆਰਡਰ ਨਹੀਂ। ਉਹ ਕਹਿੰਦੇ ਕਿਹੜੇ ਆਰਡਰ ਤੁਹਾਨੂੰ ਦਈਏ? ਉਹਨਾਂ ਦੇ ਵਿਭਾਗ ਦੇ ਵਾਲੇ ਕਹਿੰਦੇ ਵੀ ਤੁਹਾਨੂੰ ਕਿਹੜੇ ਆਰਡਰ ਦਈਏ, ਸਾਨੂੰ ਤੇ ਕੋਈ ਹੈ ਹੀ ਨਹੀਂ ਵੀ ਇੱਥੇ ਆਰਡਰ ਕਿਸੇ ਨੂੰ ਦੇਣੇ ਆ।
ਹੂੰ, ਠੀਕ ਹੈ,
ਅਸੀਂ ਉਦਣ ਉੱਥੋਂ ਦੁਖੀ ਹੋ ਕੇ ਮੁੜੇ ਆ ਚੰਡੀਗੜ੍ਹ ਤੋਂ।
ਠੀਕ ਹੈ।
ਜਿੱਥੇ ਵੀ ਸੀਐਮ ਸਾਹਿਬ ਆਉਂਦੇ ਆ, ਜਿੱਥੇ ਵੀ ਅਸੀਂ ਜਾਂਦੇ ਉਹਨਾਂ ਦੇ ਕੋਲ, ਉੱਥੇ ਹੀ ਕਹਿ ਦਿੰਦੇ ਬਸ ਤੁਹਾਡਾ ਕੰਮ ਹੋ ਗਿਆ, ਤੁਹਾਡਾ ਕੰਮ ਹੋ ਗਿਆ।
ਹੂੰ
ਮਿੱਠੀਆਂ ਗੋਲੀਆਂ ਦੇ ਕੇ ਲਾਰਾ ਲਾ ਕੇ ਸਾਨੂੰ ਤੋਰ ਦਿੰਦੇ ਆ ਤੇ ਸਾਡਾ ਕੰਮ ਕੋਈ ਹੁੰਦਾ ਹੀ ਨਹੀਂ।
ਹੂੰ ਹੂੰ। ਤੇ ਜਿਹੜੇ ਦੂਜੇ ਬੰਦੇ ਤੁਹਾਡੇ ਉਹ ਵਾਅਦਾ ਕੀਤਾ ਗਿਆ ਵਾ, ਉਹ ਵਾਅਦਾ ਤੁਹਾਡੇ ਸਾਰਿਆਂ ਨਾਲ ਰੈਗੂਲਰ ਕਰਨ ਦਾ ਸੀ,
ਹਾਂਜੀ, ਸਾਰਿਆਂ ਨਾਲ ਰੈਗੂਲਰ ਕਰਨ ਦਾ ਵਾਅਦਾ ਸੀ।
ਪਰ ਹੈਗੇ ਕੱਚੇ ਹੀ ਉਹ ਜਿਹੜਾ ਦਾ ਵਾਅਦਾ ਕੀਤਾ ਉਹ ਵੀ ਕੱਚੇ ਆ।
ਹੈਗੇ ਕੱਚੇ ਆ, ਉਹ ਵੀ ਕੱਚੇ ਆ।
ਹੂੰ। ਤੇ ਸਾਡੇ ਸੁਣਨ 'ਚ ਇਹ ਵੀ ਆਇਆ ਵੀ ਜਦੋਂ ਪਹਿਲਾਂ ਵਾਲੀ ਸਰਕਾਰ 'ਚ, ਜਿਹੜੀ ਚੰਨੀ ਸਰਕਾਰ ਸੀ ਜਾਂ ਕੈਪਟਨ ਅਮਰਿੰਦਰ ਸਿੰਘ ਦੀ, ਜਦੋਂ ਜਿੰਨੇ ਉਹ ਧਰਨੇ ਲੱਗੇ ਵੀ ਉਦੋਂ ਖੁਦ ਆਮ ਆਦਮੀ ਪਾਰਟੀ ਦੇ ਵੱਡੇ ਲੀਡਰ ਤੁਹਾਡੇ ਧਰਨਿਆਂ 'ਚ ਆਉਂਦੇ ਰਹੇ।
ਸਾਡੇ ਧਰਨੇ ਦੇ ਵਿੱਚ ਅਰਵਿੰਦ ਕੇਜਰੀਵਾਲ ਜੀ, ਸੀਐਮ ਸਾਹਿਬ ਭਗਵੰਤ ਮਾਨ ਜੀ, ਇਹ ਸਾਡੇ ਚੰਡੀਗੜ੍ਹ ਵਾਲੇ ਧਰਨੇ 'ਚ ਜਾ ਕੇ ਬੈਠੇ ਸੀ।
ਹਾਂ।
ਇਹਨਾਂ ਨੇ ਸਾਨੂੰ ਖੁਦ ਕਿਹਾ ਸੀ, ਕਹਿੰਦੇ ਸੀ ਵੀ ਮੇਰੀ ਸਰਕਾਰ ਆ ਲੈਣ ਦਿਓ, ਮੈਂ ਕੁੜੀਆਂ ਦੀਆਂ ਚੁੰਨੀਆਂ ਨਹੀਂ ਰੁਲਣ ਦਊਂਗਾ, ਤੁਹਾਡਾ ਪਹਿਲ ਦੇ ਆਧਾਰ ਤੇ ਤੁਹਾਡਾ ਕੰਮ ਹੋਊਗਾ ਤੇ ਤੁਹਾਨੂੰ ਮੈਂ ਧਰਨਾ ਨਹੀਂ ਮੇਰੀ ਸਰਕਾਰ ਦੇ ਹੁੰਦਿਆਂ ਕੋਈ ਲੱਗੂਗਾ।
ਹੂੰ। ਹਾਂ। ਹੂੰ
ਤੇ ਆਹ ਵੇਖੋ, ਚੁੰਨੀਆਂ ਛੱਡ ਕੇ ਅਸੀਂ ਆਪ ਰੁਲ ਗਏ ਆ ਸੜਕਾਂ ਦੇ ਉੱਤੇ, ਸਾਡਾ ਕੋਈ ਹੱਲ ਨਹੀਂ ਹੈਗਾ।
ਹੂੰ। ਹਾਂ, ਜਿੰਨੀਆਂ ਜਿਮਨੀਆਂ ਇਲੈਕਸ਼ਨਾਂ ਹੋਈਆਂ ਜਾਂ ਲੋਕ ਸਭਾ ਇਲੈਕਸ਼ਨਾਂ, ਸਾਰੀਆਂ 'ਚ ਤੁਸੀਂ ਧਰਨਾ ਲਾਏ?
ਸਾਰੀਆਂ 'ਚ ਹਰ ਜਾਂਦੇ ਆ ਇਲੈਕਸ਼ਨ ਦੇ ਵਿੱਚ, ਜਿੱਥੇ ਵੀ ਜਿਮਨੀ ਚੋਣ ਹੁੰਦੀ ਉੱਥੇ ਜਾ ਕੇ ਸਾਡੇ ਧਰਨੇ ਲੱਗਦੇ ਆ।
ਹੂੰ,
ਲੁਧਿਆਣੇ ਦੇ ਵਿੱਚ ਵੀ ਸਾਡਾ ਧਰਨਾ ਲੱਗਾ, ਬਹੁਤ ਦਿਨ ਚੱਲਿਆ, ਉੱਥੇ ਵੀ ਸਾਨੂੰ ਇਹੋ ਹੀ ਲਾਰਾ ਹੀ ਲਾਇਆ।
ਠੀਕ ਹੈ। ਹਾਂ
ਲਾਰਾ ਲਾ ਕੇ ਤੇ ਬਸ ਕੁਝ ਨਹੀਂ, ਵੋਟਾਂ ਤੋਂ ਬਾਅਦ ਚ ਕਰ ਦਾਂਗੇ ਤੁਹਾਡਾ, ਤੁਹਾਡਾ ਹੀ ਕਰਨਾ ਬਸ, ਹੁਣ ਤੁਹਾਡਾ ਹੀ ਕੰਮ ਹੋਊਗਾ, ਤੁਹਾਡੀ ਫਾਈਲ ਬਿਲਕੁਲ ਤਿਆਰ ਆ, ਤੇ ਸਾਡਾ ਉੱਥੇ ਕੁਝ ਵੀ ਨਹੀਂ।
ਹਾਂ। ਹੂੰ ਹੂੰ ਹੂੰ
ਪਹਿਲੀ ਗੱਲ ਤੇ ਸਾਨੂੰ ਮੀਟਿੰਗ ਦੇ ਕੇ ਭੱਜ ਹੀ ਜਾਂਦੇ ਆ। ਸੀਐਮ ਸਾਹਿਬ ਮੀਟਿੰਗ ਦਿੰਦੇ ਆ, ਕਦੀ ਉਹ ਹਸਪੀਟਲ ਦੇ ਵਿੱਚ ਦਾਖਲ ਹੋ ਜਾਂਦੇ ਆ, ਕਦੀ ਕਿਤੇ ਹੋ ਜਾਂਦੇ ਆ, ਤੇ ਉਹ ਸਿਰਫ ਸਾਨੂੰ ਲਾਰਾ ਦੇ ਕੇ ਤੇ ਫੇਰ ਅਸੀਂ ਘਰਾਂ ਨੂੰ ਵਾਪਸ ਆ ਜਾਂਦੇ ਆ।
ਹੂੰ ਹੂੰ। ਨਹੀਂ ਚਲੋ, ਉਹ ਤਾਂ ਹਸਪੀਟਲ 'ਚ ਤਾਂ ਚਲੋ ਬੰਦਾ ਬਿਮਾਰ ਬਮੂਰ ਹੋ ਜਾਂਦਾ, ਬਟ ਉਹਨਾਂ ਦੇ ਹੋਰ ਅਧਿਕਾਰੀ ਨਹੀਂ ਕੋਈ ਮਿਲਦੇ, OSD ਜਾਂ ਕੋਈ ਹੋਰ ਜਿਹੜੇ ਬੰਦੇ?
ਹਾਂਜੀ ਹਾਂਜੀ, ਪਹਿਲੀ ਗੱਲ ਤੇ ਸਾਨੂੰ ਇੰਨੀਆਂ ਹੀ ਮੀਟਿੰਗਾਂ ਕਰ ਚੁੱਕੇ ਆ, ਜਦੋਂ ਵੀ ਮੀਟਿੰਗ ਦੇ ਵਿੱਚ ਜਾਂਦੇ ਉਹ ਕਹਿੰਦੇ ਵੀ ਤੁਹਾਡੀ ਫਾਈਲ ਜਿਹੜੀ ਪਰਸੋਨਲ ਦੇ ਵਿੱਚ ਆ।
ਹਾਂ ਹਾਂ।
ਜਦੋਂ ਅਸੀਂ ਉਹਨਾਂ ਅਧਿਕਾਰੀਆਂ ਨਾਲ ਗੱਲ ਕਰਦੇ ਆ, ਉਹ ਕਹਿੰਦੇ ਤੁਹਾਡੀ ਫਾਈਲ ਜਿਹੜੀ ਆ ਸੀਐਮ ਸਾਹਿਬ ਦੇ ਟੇਬਲ ਦੇ ਉੱਤੇ ਆ, ਤੇ ਸਾਨੂੰ ਤਾਂ ਸਮਝ ਨਹੀਂ ਲੱਗਦੀ ਵੀ ਸਾਡੀ ਉਹ ਫਾਈਲ ਹੈ ਕਿੱਥੇ ਆ।
ਅੱਛਾ।
ਫਾਈਲ ਹੈਗੀ ਵੀ ਹੈ ਕਿ ਹੈ ਹੀ ਨਹੀਂ?
ਵੀ ਫਾਈਲ ਦਾ ਸਾਨੂੰ ਪਤਾ ਹੀ ਨਹੀਂ ਵੀ ਸਾਡੀ ਫਾਈਲ ਹੈ ਵੀ ਆ ਕਿ ਨਹੀਂ ਹੈਗੀ।
ਹੂੰ
ਤੇ ਅਗਲੇ ਦਿਨ ਫਿਰ ਅਸੀਂ ਆਣ ਕੇ ਜੀ ਭਿਆਣੇ ਸਕੂਲਾਂ ਦੇ ਵਿੱਚ ਚਲੇ ਜਾਂਦੇ ਆ, ਫਿਰ ਉੱਥੇ ਬੱਚਿਆਂ ਨਾਲ 6000 ਦੇ ਵਿੱਚ ਮੱਥਾ ਮਾਰਦੇ ਆ।
ਹੂੰ ਹੂੰ ਹੁਣ ਤੁਹਾਡੇ ਕੋਲੇ ਕਿੰਨੇ ਬੱਚੇ ਆ, ਕਿੰਨੇ ਬੱਚਿਆਂ ਨੂੰ ਪੜ੍ਹਾਉਣੇ?
ਮੇਰੇ ਕੋਲ ਇਸ ਟਾਈਮ ਤੇ 56 ਬੱਚੇ ਜੇ, 16 ਪ੍ਰੀ ਪ੍ਰਾਇਮਰੀ ਦੇ ਆ, 40 ਬੱਚੇ ਦੂਸਰੇ ਆ।
ਹਾਂ ਹਾਂ। ਕਿਹੜੇ ਸਕੂਲ 'ਚ, ਕਿੱਥੇ ਹੈ ਸਕੂਲ
ਮੇਰਾ ਸਕੂਲ ਆ ਆਪਣਾ ਸਰਕਾਰੀ ਐਲੀਮੈਂਟਰੀ ਸਕੂਲ ਵਰਾਣਾ, ਨੌਸ਼ਹਿਰਾ, ਹਾਂਜੀ, ਨੌਸ਼ਹਿਰਾ ਪੰਨੂਆਂ ਬਲਾਕ ਮੇਰਾ, ਹਾਂਜੀ, ਜ਼ਿਲ੍ਹਾ ਤਰਨਤਾਰਨ।
ਇਹ? ਤਰਨਤਾਰਨ, ਜ਼ਿਲ੍ਹਾ ਤਰਨਤਾਰਨ, ਹਲਕਾ ਉਧਰ ਖਡੂਰ ਸਾਹਿਬ ਹੋਊ ਮੈਨੂੰ ਲੱਗਦਾ, ਪੱਟੀ ਹਲਕਾ ਗਾ।
ਨਹੀਂ, ਹਲਕਾ ਪੱਟੀ ਆ। ਹਾਂਜੀ ਹਾਂਜੀ।
ਹਾਂ, ਤੇ ਉਹ ਸਕੂਲ ਦੇ ਵਿੱਚ ਕਿੰਨੇ ਹੋਰ ਅਧਿਆਪਕ ਨੇ ਤੁਹਾਡੇ ਨਾਲ?
ਉੱਥੇ ਕੋਈ ਅਧਿਆਪਕ ਨਹੀਂ ਹੈਗਾ ਉੱਥੇ, ਸਿਰਫ ਮੈਂ ਇਕੱਲੀ ਆ 6000 ਵਾਲੀ।
ਇਕੱਲੇ ਹੋ ਤੁਸੀਂ 56 ਬੱਚਿਆਂ ਨੂੰ,
ਹਾਂਜੀ, 56 ਬੱਚਿਆਂ ਦੇ
ਇਕੱਲੇ ਬੰਦੇ ਹੋ?
ਇਕੱਲੀ ਆ ਮੈਂ
ਹੂੰ
ਉੱਥੇ। ਮੈਂ ਆਪਣਾ ਦਫ਼ਤਰ ਦਾ ਵੀ ਕੰਮ ਸਾਰਾ ਸੰਭਾਲਦੀ ਆ, ਬੱਚਿਆਂ ਦਾ ਵੀ ਸਾਰਾ ਸੰਭਾਲਦੀ ਆ।
ਹੂੰ
ਪ੍ਰੀ ਪ੍ਰਾਇਮਰੀ ਦੇ ਜਿਹੜੇ ਛੋਟੇ ਛੋਟੇ ਬੱਚੇ, ਸਾਨੂੰ ਕੋਈ ਹੈਲਪਰ ਨਹੀਂ ਨਾਲ ਹੈਗੀ, ਤੇ ਉਹ ਵੀ ਸਾਰਾ ਮੈਂ ਬੱਚੇ ਉਹ ਵੀ ਸੰਭਾਲਦੀ ਆ ਨਾਲ।
ਹੂੰ ਹੂੰ
ਛੋਟੇ ਬੱਚਿਆਂ ਨੂੰ ਸੰਭਾਲਣਾ ਬਹੁਤ ਔਖਾ, ਇੱਕ ਤਨਖਾਹ ਨਹੀਂ ਹੈਗੀ, ਇੱਕ ਬੋਝ ਬਹੁਤ ਆ, ਤੇ ਦੂਜਾ ਇਹ ਆ ਵੀ ਮੈਂ ਵਿਡੋ ਆ, ਮੇਰੇ ਹਸਬੈਂਡ ਨਹੀਂ ਹੈਗੇ, ਮੇਰੇ ਫਾਦਰ ਇਨ ਲਾ ਵੀ ਨਹੀਂ ਹੈਗੇ, ਮੇਰੇ ਮਦਰ ਇਨ ਲਾ ਜਿਹੜੇ 80-85 ਸਾਲ ਦੇ ਆ ਤੇ ਸ਼ੂਗਰ ਦੇ ਉਹ ਮਰੀਜ਼ ਆ, ਤੇ ਅਨਮੈਰਿਡ ਮੇਰੇ ਬੱਚੇ ਆ, ਤੇ ਮੈਨੂੰ ਉਹਨਾਂ ਦਾ ਵੀ ਪਾਲਣ ਪੋਸ਼ਣ ਇਸੇ 6000 ਦੇ ਵਿੱਚੋਂ ਕਰਨਾ ਪੈਂਦਾ।
ਜੀ ਜੀ ਹਾਂ ਜੀ ਜੀ ਹਾਂ ਜੀ ਹਾਂ
ਤੇ ਇਹਦੇ ਵਿੱਚੋਂ ਹੀ ਮੈਂ ਉਹ 2-2.5 ਕਿਲੋਮੀਟਰ ਤੇ ਜਾਂਦੀ ਆ ਤੇ ਤੇਲ ਵੀ ਬਾਲਦੀ ਆ।
ਹੂੰ
ਤੇ ਮੇਰਾ ਗੁਜ਼ਾਰਾ ਤੇ ਇੰਨਾ ਜ਼ਿਆਦਾ ਔਖਾ ਵਾ, ਬਹੁਤ ਜ਼ਿਆਦਾ ਔਖਾ ਵਾ।
ਹੂੰ
ਤੇ ਦੂਜਾ ਮੈਨੂੰ ਆਪਣੇ ਘਰ ਦਾ ਵੀ ਆ ਟੈਨਸ਼ਨ ਆ, ਤੇ ਸਕੂਲ ਦੀ ਮੈਨੂੰ ਬਹੁਤ ਜ਼ਿਆਦਾ ਟੈਨਸ਼ਨ ਆ ਵੀ ਕੋਈ ਟੀਚਰ ਨਹੀਂ ਹੈਗਾ ਉੱਥੇ, ਤੇ ਉੱਥੇ ਵੀ ਜਾ ਕੇ ਮੈਂ ਸਾਰੀ ਦਿਹਾੜੀ ਇਸ ਤਰ੍ਹਾਂ ਡਿਪਰੈਸ਼ਨ ਦੇ ਵਿੱਚ ਹੀ ਰਹਿੰਦੀ ਆ।
ਹਾਂ ਹਾਂ ਹੂੰ ਹੂੰ ਤੇ ਜਿਹੜੇ ਦੂਜੇ ਤੁਹਾਡੇ ਸਾਥੀ ਨੇ ਉਹ ਵੀ ਫਿਰ ਇਦਾਂ ਹੀ ਆ, ਉਹਨਾਂ ਦੀ ਲਾਈਫ ਵੀ ਇਦਾਂ ਹੀ ਆ?
ਉਹਨਾਂ ਦੀ ਲਾਈਫ ਵੀ ਇਸ ਤਰ੍ਹਾਂ ਹੀ ਆ। ਸਾਡੀ ਲਾਈਫ ਜਿਹੜੀ ਜਿੰਨੇ ਵੀ ਅਸੀਂ ਹੈਗੇ 6000 ਵਾਲੇ, ਬਹੁਤ ਔਖੀ ਆ। 6000 ਦੇ ਵਿੱਚੋਂ ਨਾ ਤੇ ਅਸੀਂ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਕਰ ਸਕਦੇ ਹਾਂ, ਨਾ ਅਸੀਂ ਕੋਈ ਆਪਣੇ ਬੱਚਿਆਂ ਨੂੰ ਚੰਗਾ ਖਾਣ ਨੂੰ ਦੇ ਸਕਦੇ ਹਾਂ, ਨਾ ਅਸੀਂ ਆਪਣਾ ਹੀ ਕੋਈ ਜਿਹੜਾ ਵਾ ਘਰ ਦਾ ਧੰਦਾ ਕਰ ਸਕਦੇ ਹਾਂ।
ਹੂੰ ਬਿਲਕੁਲ
ਉਹਦੇ ਨਾਲ ਨਾਲ ਮੈਨੂੰ ਸਕੂਲ ਤੋਂ ਖੱਪ ਕੇ ਆਣ ਕੇ ਇੰਨਾ ਉੱਥੇ ਮੈਂ ਸੇਵਾ ਦਿੰਦੀ ਆ ਬੱਚਿਆਂ ਦੇ ਵਿੱਚ, ਆਣ ਕੇ ਫਿਰ ਮੈਂ ਬੁਟੀਕ ਦਾ ਵੀ ਘਰ ਕੰਮ ਕਰਦੀ ਹਾਂ।
ਜੀ, ਠੀਕ ਹੈ,
10-11 ਵਜੇ ਤੱਕ ਰਾਤ ਨੂੰ ਮੈਂ ਬੁਟੀਕ ਦਾ ਕੰਮ ਕਰਨਾ ਵਾ, ਤੇ ਸਵੇਰੇ 8:30 ਮੈਂ ਸਕੂਲ ਚਲੇ ਜਾਣਾ।
ਠੀਕ ਹੈ।
ਤੁਸੀਂ ਵੇਖੋ ਵੀ 6000 'ਚ ਮੇਰੀ ਜ਼ਿੰਦਗੀ ਕੀ ਆ।
ਹੂੰ ਹੂੰ ਹਾਂ, ਜੇ ਉਹੀ ਤੁਹਾਡੀ ਤਨਖਾਹ ਵੱਧ ਹੋਵੇ ਤੁਸੀਂ ਸਾਈਡ ਵਾਲਾ ਕੰਮ ਨਾ ਕਰੋ।
ਜੇ ਮੇਰਾ ਤਨਖਾਹ ਵਾਧਾ ਹੋਵੇ ਤੇ ਅਸੀਂ ਸਾਈਡ ਵਾਲਾ ਕੰਮ ਕਰੀਏ ਨਾ।
ਹਾਂ ਹਾਂ
ਸਾਰੇ ਟੀਚਰ ਅਸੀਂ 107 ਜਿਹੜੇ ਆ 6000 ਵਾਲੇ, ਸਾਰੇ ਇਸ ਤਰ੍ਹਾਂ ਹੀ ਆਪਣੇ ਘਰਾਂ ਦੇ ਗੁਜ਼ਾਰੇ ਕਰਨ ਡਏ ਆ।
ਹੂੰ
ਪਹਿਲਾਂ ਅਸੀਂ ਸਕੂਲਾਂ 'ਚ ਖਪਦੇ ਆ, ਫਿਰ ਅਸੀਂ ਘਰੇ ਆਣ ਕੇ ਆਪਣੇ ਖਪਦੇ ਆ, ਤੇ ਜਿਹੜੀਆਂ ਟੈਨਸ਼ਨਾਂ ਉਹ ਸਾਨੂੰ ਵਾਧੂ ਵੀ ਜਿਹੜੀਆਂ ਇੰਨੇ ਕੁ ਪੈਸਿਆਂ ਨਾਲ ਸਾਡਾ ਗੁਜ਼ਾਰਾ ਕਿੱਥੇ ਹੋਣਾ।
ਹੂੰ ਹੂੰ ਹੂੰ
ਚਲੋ ਜੇ ਸਾਨੂੰ ਰੈਗੂਲਰ ਆਰਡਰ ਨਹੀਂ ਦਿੱਤੇ, ਸਾਨੂੰ ਕਮ ਸੇ ਕਮ ਸਾਡਾ ਤਨਖਾਹ ਵਾਧਾ ਹੀ ਕਰ ਦਿੰਦੇ।
ਹਾਂ ਜਿਹੜੀ ਇਹ ਸਾਰੀ ਸਰਕਾਰ ਦਾ ਤੁਸੀਂ ਦੇਖਿਆ, ਤੁਸੀਂ ਇੰਨੇ ਸਾਰੇ ਧਰਨੇ ਵੀ ਦੇਖੇ ਹੋਣੇ ਆ, ਡਾਂਗਾਂ ਵੀ ਖਾਧੀਆਂ ਹੋਣੀਆਂ, ਕਦੇ ਤੁਹਾਨੂੰ ਪੁਲਿਸ ਨੇ ਡਿਟੇਨ ਵੀ ਕੀਤਾ ਹੋਣਾ, ਕੀ ਤੁਹਾਨੂੰ ਲੱਗਦਾ ਐਡਾ ਵਾਅਦਾ ਕੀਤਾ ਸੀ, ਕੱਟੜ ਇਮਾਨਦਾਰੀ ਦਾ ਵੀ ਕਿਹਾ ਸੀਗਾ, ਆਮ ਲੋਕਾਂ ਦੀ ਗੱਲ ਹੋਈ ਸੀ, ਆਮ ਘਰਾਂ ਤੋਂ ਬੰਦੇ ਵੀ ਚਲੋ ਇਹ ਆਏ ਆ, ਪਰ ਹੁਣ ਕੀ ਬਦਲ ਗਿਆ, ਕੀ ਸਿਸਟਮ 'ਚ ਫਰਕ ਪਿਆਗਾ?
ਸੀਐਮ ਸਾਹਿਬ ਸਰਕਾਰ ਆਉਣ ਤੋਂ ਪਹਿਲਾਂ ਕਹਿੰਦੇ ਸੀ ਮੈਂ ਭਗਤ ਸਿੰਘ ਵਾਲੀ ਸੋਚ ਲੈ ਕੇ ਆਉਣਾ, ਮੈਂ ਉਸ ਸੋਚ ਦੇ ਉੱਤੇ ਕੋਈ ਨਹੀਂ ਰੁਲੂਗਾ, ਸਾਰਿਆਂ ਦੇ ਮਸਲੇ ਹੱਲ ਹੋਣਗੇ।
ਜੀ ਹਾਂ, ਜੀ।
ਤੇ ਉਹ ਭਗਤ ਸਿੰਘ ਵਾਲੀ ਸੋਚ ਤੇ ਅਜੇ ਤੱਕ ਆਈ ਨਹੀਂ।
ਹੂੰ
ਜੇ ਉਹ ਸੋਚ ਆਉਂਦੀ ਤੇ ਅਸੀਂ ਸੜਕਾਂ ਤੇ ਨਾ ਰੁਲਦੇ।
ਹਾਂ,
ਸਿਰਫ ਇੱਕ ਭਗਤ ਸਿੰਘ ਵਾਲੀ ਪੱਗ ਬੰਨੀ ਆ, ਉਹ ਰੰਗ ਬੰਨਿਆ ਵਾ ਤੇ ਕੰਮ ਕੋਈ ਨਹੀਂ ਕੀਤਾ।
ਹੂੰ
ਉਹਦੇ ਵਿੱਚ ਜਿੰਨੇ ਵੀ ਟੀਚਰ ਆ ਜਾਂ ਕੁਝ ਵੀ ਆ, ਉਹ ਸਾਰੇ ਉੱਥੇ ਦੇ ਉੱਥੇ ਹੀ ਆ, ਸਿਰਫ ਉਹਦੇ ਵਿੱਚ ਗੱਲਾਂ ਹੀ ਆ, ਕੰਮ ਕੋਈ ਨਹੀਂ ਹੋਇਆ ਸਾਡਾ।
ਹੂੰ ਪਰ ਇਹ ਤਾਂ ਕਹਿੰਦੇ ਵੀ ਪੰਜਾਬ ਦੇ ਵਿੱਚ ਬਹੁਤ ਵੱਡੀ ਸਿੱਖਿਆ ਕ੍ਰਾਂਤੀ ਆ ਗਈ, ਤੁਸੀਂ ਕਹਿੰਦੇ ਹੋ ਵੀ ਕੁਝ ਵੀ ਨਹੀਂ ਹੋਇਆ।
ਸਿੱਖਿਆ ਜਿੱਥੇ ਅਸੀਂ ਪੜ੍ਹਾ ਰਹੇ ਉੱਥੇ ਤੇ ਬਿਲਕੁਲ ਸਿੱਖਿਆ ਕ੍ਰਾਂਤੀ ਹੈ ਨਹੀਂ, ਤੇ ਸਾਡੀ ਜਿਹੜੀ ਅਸੀਂ ਟੀਚਰ ਆ ਰੁਲਦੇ ਫਿਰਦੇ ਸੜਕਾਂ ਤੇ, ਜਿਹੜੇ ਅਸੀਂ ਬੱਚਿਆਂ ਨੂੰ ਅਗਾੜੀ ਐਜੂਕੇਸ਼ਨ ਦੇਣ ਡਏ ਆ, ਸਿੱਖਿਆ ਕ੍ਰਾਂਤੀ ਤੇ ਹੈ ਹੀ ਨਹੀਂ।
ਹਾਂ, ਹਾਂ,
ਜੇ ਸਿੱਖਿਆ ਕ੍ਰਾਂਤੀ ਆਈ ਹੁੰਦੀ ਅੱਜ ਅਸੀਂ 6000 ਦੇ ਵਿੱਚ ਹੀ ਰੁਲਦੇ।
ਹੂੰ ਹੂੰ
ਇੱਕ ਟੀਚਰ ਆ, ਉਹ ਬੱਚੇ ਨੂੰ ਪੜ੍ਹਾਉਂਦਾ ਵਾ, ਉਹ ਅਗਾੜੀ ਬੱਚੇ ਦੀ ਲਾਈਫ ਬਣਾਉਂਦਾ।
ਜੀ ਜੀ, ਹਾਂ,
ਟੀਚਰ ਦਾ ਹੀ ਪੜ੍ਹਿਆ ਬੱਚਾ ਜਿਹੜਾ ਉਹ ਕਿਤੇ ਦਾ ਕਿਤੇ ਪਹੁੰਚਣਾ, ਤੇ ਜਦੋਂ ਟੀਚਰ ਦੀ ਆਪਣੀ ਲਾਈਫ ਨਹੀਂ ਹੈਗੀ ਤੇ ਉਹ ਬੱਚੇ ਦੀ ਕੀ ਬਣਾਊਗਾ?
ਠੀਕ ਹੈ ਗੱਲ। ਹਾਂ ਜੀ,
ਸੀਐਮ ਸਾਹਿਬ ਨੂੰ ਚਾਹੀਦਾ ਸੀ ਵੀ ਜੇ ਤੁਸੀਂ ਸਾਨੂੰ ਲਾਰਾ ਲਾਇਆ ਸੀ ਤਾਂ ਸੀਐਮ ਸਾਹਿਬ ਸਾਡਾ ਕੋਈ ਕੰਮ ਵੀ ਕਰਦੇ,
ਹਾਂ,
ਅੱਜ ਅਸੀਂ ਸੜਕਾਂ ਤੇ ਨਾ ਰੁਲਦੇ। ਇੱਕ ਸਾਡੀਆਂ ਉਮਰਾਂ ਵੱਡੀਆਂ ਹੋ ਗਈਆਂ, ਪਿੱਛੇ ਸਾਡੀ ਜੋਬ ਦਾ ਟਾਈਮ ਥੋੜਾ ਰਹਿ ਗਿਆ।
ਠੀਕ ਹੈ ਜੀ,
ਦੂਸਰਾ ਸਾਨੂੰ ਕੋਈ ਸਮਝ ਹੀ ਨਹੀਂ ਲੱਗਦੀ ਵੀ ਨਾ ਹੀ ਛੱਡਣ ਜੋਗੇ ਆ ਇਸ ਜੋਬ ਨੂੰ ਤੇ ਨਾ ਹੀ ਇਹਨੂੰ ਰੱਖਣ ਜੋਗੇ ਆ।
ਹਾਂ, ਹੂੰ। ਪਿਛਲੇ ਦਿਨੀ ਇੱਕ ਸ਼ਾਇਦ ਮੈਨੂੰ ਲੱਗਦਾ ਸ਼ਾਇਦ ਤੁਸੀਂ ਦੇਖਿਆ ਨਾ ਹੋਵੇ, ਹੁਣ ਵੀ ਤੁਸੀਂ ਦੇਖ ਲਿਓ ਇਸ ਇੰਟਰਵਿਊ ਤੋਂ ਬਾਅਦ, ਇੱਕ ਪੁਲਿਸ ਦਾ ਵੀ ਸਮਾਗਮ ਹੋਇਆ ਜਿਹਦੇ ਵਿੱਚ ਮੁੱਖ ਮੰਤਰੀ ਪੰਜਾਬ ਨੇ ਕਿਹਾ ਵੀ ਬਹੁਤ ਸਾਰੇ ਲੋਕਾਂ ਦੀਆਂ ਤਰੱਕੀਆਂ ਆਈਆਂ ਰੁਕੀਆਂ ਪਈਆਂ।
ਹਾਂਜੀ,
ਜਦੋਂ ਤਰੱਕੀ ਰੁਕੀ ਹੋਵੇ ਜਾਂ ਕੋਈ ਪ੍ਰਮੋਸ਼ਨ ਰੁਕ ਜੇ ਜਾਂ ਕੋਈ ਵੀ ਗੱਲ ਰੁਕ ਜੇ, ਜਦੋਂ ਤੁਸੀਂ ਮੈਂਟਲੀ ਤੌਰ ਤੇ ਉਹ ਜੌਬ ਨੂੰ ਵਫਾਦਾਰੀ ਨਾਲ ਨਿਭਾ ਨਹੀਂ ਸਕਦੇ, ਮਤਲਬ ਤੁਸੀਂ ਉਵੇਂ ਟਾਈਮ ਨਹੀਂ ਦੇ ਸਕਦੇ, ਤੇ ਤੁਹਾਡੇ ਨਾਲ ਤਾਂ ਫਿਰ ਇਹ ਤਾਂ ਜੱਗੋਂ ਤੇਰਵੀਂ ਹੋ ਰਹੀ ਹੈ, ਤੁਹਾਡਾ ਤਾਂ ਬਹੁਤ ਬੁਰਾ ਹਾਲ ਆ।
ਬਹੁਤ ਬਹੁਤ ਜ਼ਿਆਦਾ ਬੁਰਾ ਹਾਲ ਆ। ਤੇ ਨਾ ਅਸੀਂ ਸ਼ਰਮ ਦੇ ਮਾਰੇ ਕਿਸੇ ਨੂੰ ਦੱਸ ਹੀ ਸਕਦੇ ਆ ਵੀ ਸਾਡੀ ਤਨਖਾਹ ਕਿੰਨੀ ਆ, ਨਾ ਅਸੀਂ ਕਿਸੇ ਕੋਲੋਂ ਮੰਗ ਹੀ ਸਕਦੇ ਆ। ਜੇ ਅਸੀਂ ਮੰਗਦੇ ਤਾਂ ਉਹ ਕਹਿੰਦੇ ਤੁਸੀਂ ਟੀਚਰ ਜੇ, ਸਵੇਰੇ ਤੁਸੀਂ ਤਿਆਰ ਹੋ ਕੇ ਸਕੂਟਰੀਆਂ ਲੈ ਕੇ ਜਾਂਦੇ ਜੇ ਤੇ ਤੁਹਾਨੂੰ ਤੇ ਤੁਹਾਡੇ ਕੋਲੋਂ ਸਗੋਂ ਸਾਨੂੰ ਮੰਗਣਾ ਚਾਹੀਦਾ, ਤੇ ਸ਼ਰਮ ਦੇ ਮਾਰੇ ਅਸੀਂ ਮੰਗ ਵੀ ਨਹੀਂ ਸਕਦੇ।
ਹਾਂ, ਹਾਂ, ਹਾਂ,
ਅਸੀਂ ਤੇ ਸੱਪ ਦੇ ਮੂੰਹ 'ਚ ਕੋਹੜ ਕਿਰਲੀ ਵਾਲੀ ਗੱਲ ਆ, ਨਾ ਹੀ ਖਾ ਸਕਦੇ ਨਾ ਹੀ ਛੱਡ ਸਕਦੇ ਆ।
ਹੂੰ। ਕਹਿੰਦੇ ਸਾਰੀ ਐ ਵੀ ਦੇਖੋ ਟੀਚਰ ਲੱਗੇ ਆ।
ਹਾਂਜੀ, ਕਹਿੰਦੇ ਵੀ ਤੁਸੀਂ ਟੀਚਰ ਲੱਗੇ ਜੇ, ਜੇ ਪਤਾ ਸੀ ਵੀ ਅਸੀਂ ਕਰਨਾ ਹੀ ਇਹਨਾਂ ਦਾ ਕੁਝ ਨਹੀਂ, ਸਾਨੂੰ ਉਦੋਂ ਦਾ ਜਵਾਬ ਦਿੰਦੇ, ਹੁਣ ਨੂੰ ਅਸੀਂ ਕੁਝ ਨਾ ਕੁਝ ਆਪਣਾ ਐਕਸਟਰਾ ਜਿਹੜਾ ਕਾਰੋਬਾਰ ਆਪਣਾ ਲੈ ਕੇ ਤੁਰਦੇ, ਸਾਡੇ ਬੱਚਿਆਂ ਦੀ ਜਿਹੜੀ ਲਾਈਫ ਉਹ ਵੀ ਬਣੀ ਰਹਿੰਦੀ ਤੇ ਸਾਡੀ ਆਪਣੀ ਵੀ ਬਣ ਜਾਂਦੀ।
ਹੂੰ ਹਾਂ, ਹੂੰ ਹਾਂ, ਹਾਂ,
ਅਸੀਂ ਤੇ ਬੱਚਿਆਂ ਦੀ ਵੀ ਲਾਈਫ ਖਰਾਬ ਕਰ ਲਈ, ਅਸੀਂ ਆਪਣੀ ਵੀ ਕਰ ਲਈ।
ਕਿਉਂਕਿ ਇੰਨੇ ਪੈਸੇ ਦੇ ਵਿੱਚ ਤੇ ਮਸਾਂ ਰੋਟੀ ਪਾਣੀ ਵੀ ਨਹੀਂ ਚੱਲਦਾ ਤੇ ਬੱਚਿਆਂ ਦੀਆਂ ਫੀਸਾਂ ਕਿੱਥੋਂ ਚੱਲਣਗੀਆਂ?
ਤੇ ਜਿਹੜਾ ਪੰਜਾਬ ਦੇ ਵਿੱਚ ਇਹ ਵੱਡੇ ਵੱਡੇ ਬੋਰਡ ਲੱਗੇ ਆ, ਜਾਂ ਹਰ ਇੱਕ ਸਟੇਜ ਦੇ ਉੱਤੇ, ਜਾਂ ਇੱਥੇ ਵੀ ਤਰਨਤਾਰਨ ਵੀ ਤੁਹਾਡੇ ਇਲੈਕਸ਼ਨ ਚੱਲ ਰਹੀ ਆ, ਤਾਂ ਇੱਥੇ ਵੀ ਇਹ ਨਾਅਰਾ ਦਿੱਤਾ ਜਾਂਦਾ ਵੀ 50-55 ਹਜ਼ਾਰ ਬੰਦੇ ਨੂੰ ਅਸੀਂ ਨੌਕਰੀ ਦਿੱਤੀ ਜੀ, ਦੇਖੋ ਇੰਨੀ ਤਰੱਕੀ ਹੋ ਰਹੀ ਆ। ਉਹ ਤੁਹਾਨੂੰ ਨੌਕਰੀ ਕਿਤੇ ਤੁਹਾਡੇ ਡਿਪਾਰਟਮੈਂਟ 'ਚ ਕਿੰਨੀਆਂ ਕੁ ਨਵੇਂ ਬੰਦਿਆਂ ਨੂੰ ਨੌਕਰੀ?
ਸਾਡੇ ਡਿਪਾਰਟਮੈਂਟ ਦੇ ਵਿੱਚ ਤਾਂ ਕਿਸੇ ਨੂੰ ਵੀ ਨਹੀਂ ਦਿੱਤੀ। ਜੇ ਦਿੱਤੀ ਹੁੰਦੀ ਤੇ ਆ ਪਿਛਲੇ ਐਤਵਾਰ ਇੰਨਾ ਜ਼ਿਆਦਾ ਧਰਨਾ ਲੱਗਾ ਸੀ, ਇੰਨੇ ਟੀਚਰ ਇੱਥੇ ਇਕੱਠੇ ਹੋਏ ਸੀ, ਉਹ 55,000 ਦੇ ਵਿੱਚੋਂ ਕੋਈ ਪਤਾ ਲੱਗਦਾ ਨਾ ਵੀ ਕਿਹੜੇ ਨੂੰ ਦਿੱਤੀ ਆ। ਇਹ ਸਿਰਫ ਬੋਰਡ ਹੀ ਲਾਏ ਆ।
ਇਕੱਠੇ ਤਾਂ ਅੱਜ ਵੀ ਮੈਨੂੰ ਲੱਗਦਾ ਸਾਰਾ ਪਾਰਕ ਧਰਨੇ ਵਾਲਿਆਂ ਦੀ ਭਰਿਆ ਪਿਆ ਹੈਗਾ।
ਹਾਂਜੀ, ਤੁਸੀਂ ਵੇਖ ਸਕਦੇ ਜੇ, ਜੇ 55,000 ਨੂੰ ਨੌਕਰੀ ਦਿੱਤੀ ਹੁੰਦੀ, 55,000 ਤੋਂ ਵਿੱਚੋਂ 5500 ਤੇ ਘਰ ਬੈਠੇ ਹੁੰਦੇ ਨਾ। 55,000 ਦੀ ਜਗ੍ਹਾ 60,000 ਬੰਦਾ ਇੱਥੇ ਤੁਰਿਆ ਫਿਰਦਾ ਧੱਕੇ ਖਾਂਦਾ ਧਰਨਿਆਂ ਦੇ ਵਿੱਚ। ਤੇ ਇਹ ਸਿਰਫ ਬੋਰਡ ਹੀ ਲੱਗੇ ਆ, ਹੋਇਆ ਕੁਝ ਨਹੀਂ।
ਪਰ ਇੱਕ ਗੱਲ ਹੋਰ ਵੀ ਹੈ, ਜਿਵੇਂ ਤੁਸੀਂ ਕਿਹਾ ਵੀ ਤੁਸੀਂ ਜਲੰਧਰ ਗਏ ਮਹਿੰਦਰ ਭਗਤ ਦੇ ਇਲੈਕਸ਼ਨ 'ਚ, ਤੁਸੀਂ ਲੁਧਿਆਣੇ ਦਾ ਜ਼ਿਕਰ ਕਰਿਆ, ਸੰਜੀਵ ਅਰੋੜਾ ਉੱਥੋਂ ਜਿੱਤੇ ਨੇ।
ਹਾਂਜੀ।
ਤੁਹਾਨੂੰ ਇਹ ਲੱਗਦਾ ਵੀ ਜਿਹੜਾ ਧਰਨਾ ਹੈਗਾ ਜਾਂ ਤੁਹਾਡੀਆਂ ਮੰਗਾਂ ਹੈਗੀਆਂ, ਠੀਕ ਹੈ ਲੋਕਾਂ ਨੂੰ ਪਤਾ ਲੱਗ ਰਿਹਾ ਹੈਗਾ, ਲੋਕ ਥੋੜੇ ਬਹੁਤ ਜਾਗਰੂਕ ਹੋ ਰਹੇ ਆ, ਸਰਕਾਰ ਦੀ ਕੰਨ ਦੇ ਉੱਤੇ ਕੋਈ ਜੂੰ ਸਰਕ ਰਹੀ ਹੈ, ਕੁਝ ਹੋ ਰਿਹਾ ਹੈਗਾ ਸਰਕਾਰ ਵਾਲੇ ਪਾਸੋਂ ਵੀ ਕੋਈ ਮਤਲਬ ਇਫੈਕਟ ਪੈ ਰਿਹਾ ਹੈਗਾ ਕਿ ਤੁਹਾਡੀ ਵੋਟ ਨਹੀਂ ਬਣੀ ਜਾਂ ਤੁਹਾਡੀਆਂ ਵੋਟਾਂ ਕੱਟਤੀਆਂ? ਮਤਲਬ ਵੋਟ ਤਾਂ ਤੁਸੀਂ ਵੀ ਪਾਉਣੀ ਹੈ।
ਹਾਂਜੀ।
ਹੁਣ ਨਹੀਂ ਇਹ ਹਲਕੇ 'ਚ ਪਾਉਂਗੇ, 27 'ਚ ਆਪਦੇ ਆਪਦੇ ਹਲਕਿਆਂ 'ਚ ਪਾਉਂਗੇ ਜਾਂ ਕੁਝ ਵੀ ਆ, ਤੁਹਾਡੀਆਂ ਰਿਸ਼ਤੇਦਾਰੀਆਂ ਵੀ ਹੋਣੀਆਂ ਇੱਥੇ, ਮਤਲਬ ਕੋਈ ਇਫੈਕਟ ਪੈ ਰਿਹਾ ਧਰਨਿਆਂ ਦਾ ਸਰਕਾਰ ਨੂੰ?
ਹਾਂਜੀ ਹਾਂਜੀ। ਅਸੀਂ ਤੇ ਵੇਖਦੇ ਆਂ ਵੀ ਇਹਨਾਂ ਨੂੰ ਸਰਕਾਰ ਦੇ ਤੇ ਕੰਨ ਤੇ ਜੂੰ ਹੀ ਨਹੀਂ ਸਰਕਦੀ।
ਹਾਂ।
ਅਸੀਂ ਇੱਥੋਂ ਸਵੇਰ ਤੋਂ ਲੱਗ ਕੇ ਸ਼ਾਮ ਤੱਕ ਇੱਥੇ ਰੁਲ ਕੇ ਚਲੇ ਜਾਂਦੇ ਆ ਤੇ ਇਹਨਾਂ ਨੇ ਕਦੇ ਵੀ ਸਾਡੀ ਮੀਟਿੰਗ ਹੀ ਨਹੀਂ ਹੁੰਦੀ ਇਹਨਾਂ ਦੇ ਨਾਲ। ਕੋਈ ਪ੍ਰਸ਼ਾਸਨ ਸਾਡੇ ਕੋਲ ਆਣ ਕੇ ਇਹਨਾਂ ਦੇ ਨਾਲ ਕੋਈ ਮੀਟਿੰਗ ਨਹੀਂ ਕਰਾਉਂਦਾ। ਸਾਨੂੰ ਰੋਲ ਰਹੇ ਆ ਇਹ, ਅਸੀਂ ਰੋਲ ਰਹੇ ਸੜਕਾਂ ਦੇ ਉੱਤੇ।
ਹਾਂ, ਪਰ ਉਹ ਤੁਸੀਂ ਗੱਲ ਫੜਨ ਦੀ ਕੋਸ਼ਿਸ਼ ਕੀਤੀ ਵੀ ਸਰਕਾਰ ਨੂੰ ਕਿਉਂ ਨਹੀਂ ਫਰਕ ਪੈਂਦਾ, ਕਾਰਨ ਕੀ ਆ? ਉਹ ਤਾਂ ਫੇਰ ਮਤਲਬ ਹਰ ਬਾਈ ਇਲੈਕਸ਼ਨ 'ਚ ਵੀ ਜਿੱਤ ਜਾਂਦੇ ਆ, ਹੋਰ ਚੋਣਾਂ 'ਚ ਵੀ ਜਿੱਤ ਜਾਂਦੇ ਆ, ਤੁਸੀਂ ਉੱਥੇ ਦੇ ਉੱਥੇ, ਇਹ ਚੱਕਰ ਕੀ ਹੈ ਕਿ ਤੁਹਾਡੇ ਬੰਦੇ ਹੀ ਵੋਟਾਂ ਵੋਟਾਂ ਪਾ ਦਿੰਦੇ ਆ, ਜਾਂ ਮਤਲਬ ਸੋਲਵ ਆਊਟ ਕਿਉਂ ਨਹੀਂ ਹੁੰਦਾ ਗੱਲ ਇਹ?
ਇਹਦੇ ਵਿੱਚ ਸਾਨੂੰ ਤੇ ਆਪ ਨਹੀਂ ਸਮਝ ਲੱਗਦੀ ਵੀ ਕੰਮ ਕਿਸੇ ਦਾ ਹੋ ਨਹੀਂ ਰਿਹਾ ਤੇ ਵੋਟ ਇਹਨਾਂ ਨੂੰ ਪਾਈ ਜਾਂਦੇ ਲੋਕ, ਲੋਕਾਂ ਨੂੰ ਮਿੱਠੀਆਂ ਗੋਲੀਆਂ ਦੇਈ ਜਾਂਦੇ ਆ। ਤੇ ਜਿਨ੍ਹਾਂ ਨੂੰ ਸਾਡੇ ਵਰਗਿਆਂ ਨੂੰ ਪਤਾ ਲੱਗ ਗਿਆ ਵੀ ਇਹਨਾਂ ਮਿੱਠੀ ਗੋਲੀ ਦੇਣੀ ਆ, ਕੁਝ ਨਹੀਂ ਕਰਨਾ, ਉਹ ਤੇ ਅਸੀਂ ਇਹਨਾਂ ਦੇ ਮਗਰ ਨਹੀਂ ਜਾਂਦੇ।
ਹਾਂ ਹਾਂ।
ਤੇ ਜਾਂ ਤੇ ਕਿਸੇ ਦਾ ਕੰਮ ਕਰਨ, ਉਹ ਖੁਸ਼ੀ ਦੇ ਨਾਲ ਜਾਵੇ।
ਹਾਂ ਹਾਂ।
ਸਾਡਾ ਵੀ ਤਨਖਾਹ ਵਾਧਾ ਕੀਤਾ ਹੁੰਦਾ, ਅੱਜ ਅਸੀਂ ਵੀ ਜਾ ਕੇ ਘਰ ਘਰ ਪ੍ਰਚਾਰ ਕਰਦੇ ਵੀ ਸਰਕਾਰ ਬਹੁਤ ਵਧੀਆ ਵਾ, ਇਹ ਸਰਕਾਰ ਨੇ ਸਾਨੂੰ ਸਾਡਾ ਤਨਖਾਹ ਵਾਧੇ ਕੀਤੇ, ਸਾਡੇ ਘਰਾਂ ਦੇ ਗੁਜ਼ਾਰੇ ਵਧੀਆ ਹੋਣ ਡਏ ਆ, ਵਧੀਆ ਅਸੀਂ ਆਪਣੇ ਸਕੂਲਾਂ ਦੇ ਵਿੱਚ ਆਪਣੇ ਪਰੇਸ਼ਾਨੀ ਤੋਂ ਬਿਨਾਂ ਅਸੀਂ ਕੰਮ ਕਰ ਰਹੇ ਹਾਂ। ਜਦੋਂ ਬੈਠੇ ਤਾਂ ਅਸੀਂ ਪਰੇਸ਼ਾਨੀਆਂ ਦੇ ਵਿੱਚ ਆ, ਅਸੀਂ ਸਰਕਾਰਾਂ ਦੀਆਂ ਵੋਟਾਂ ਨੂੰ ਕੀ ਕਹਿਣਾ।
ਪਰ ਸਾਡੇ ਸੁਣਨ 'ਚ ਇਹ ਆਇਆ ਵੀ ਜਿਨ੍ਹਾਂ ਦਾ ਤਨਖਾਹ ਵਾਧਾ ਹੋਇਆ ਉਹ ਵੀ ਧਰਨਾ ਲਾ ਰਹੇ ਨੇ, ਉਹ ਵੀ ਨਹੀਂ ਖੁਸ਼।
ਹਾਂਜੀ, ਉਹਨਾਂ ਨੂੰ ਵੀ ਇਹਨਾਂ ਨੇ ਲਾਰਾ ਲਾਇਆ ਸੀ ਵੀ ਤੁਹਾਡੇ ਜਿਹੜੇ ਆ ਸਾਰੇ ਭੱਤੇ ਦਿੱਤੇ ਜਾਣਗੇ, ਤੁਹਾਡੇ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡਾ ਭਵਿੱਖ ਜਿਹੜਾ 36,000 ਦਾ ਕੀਤਾ ਜਾਊਗਾ, ਤੇ ਉਹ 36,000 ਦਾ ਵੀ ਨਹੀਂ ਕੀਤਾ, 18,000 ਦੇ ਕੇ ਤਨਖਾਹ ਵਾਧਾ ਕਰ ਦਿੱਤਾ ਵਾ, ਤੇ ਉਹ ਹੁਣ ਧਰਨੇ ਲਾ ਰਹੇ ਆ।
ਹੂੰ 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 ਹੂੰ।
ਅਮਨ ਜੀ, ਜਿੰਨੇ ਕੁ ਮਤਲਬ ਤੁਹਾਡੇ ਅਧਿਆਪਕ ਨੇ, ਚਾਹੇ 107 ਹੀ ਨੇ ਜਿਹੜੇ, ਇਹਨਾਂ ਕੋਲੇ ਮੋਸਟਲੀ ਕਿੰਨੇ ਕਿੰਨੇ ਬੱਚੇ ਆ?
ਹਾਂਜੀ,
ਸਾਰਿਆਂ ਕੋਲੇ ਮਤਲਬ 50, 40, 20 ਬੱਚੇ ਇਦਾਂ ਹੈਗੇ ਆ, 15 15 ਤੋਂ ਉੱਪਰ ਆ ਬੱਚੇ ਕਿ ਕਿਵੇਂ ਆ, ਕੀ ਸੀ ਨਾ?
ਕਈ ਟੀਚਰ ਤੇ ਇਹੋ ਜਿਹੇ ਆ ਨਾ ਜਿਹੜੇ ਪਿੰਡ ਵੱਡੇ, ਉਹਨਾਂ ਕੋਲ ਤੇ 45 45 ਬੱਚੇ ਵੀ ਆ, 50 50 ਬੱਚੇ ਵੀ ਹੈਗੇ ਆ।
ਹੂੰ ਜੀ।
ਸਾਡੇ ਲਾਗੇ ਇੱਕ ਸਕੂਲ ਆ, ਉੱਥੇ 97 ਬੱਚੇ ਆ,
ਇੱਕ ਟੀਚਰ ਹੈ, ਉਹ ਦੋ ਟੀਚਰ ਆ, ਉਹ ਦੋਨੇ ਆਏ ਆ ਤੁਹਾਡੇ ਵਾਲੇ?
ਉਹ ਦੋ ਟੀਚਰ ਆ। ਹਾਂਜੀ, 97 ਬੱਚੇ ਉਹਨਾਂ ਕੋਲ। ਹਾਂਜੀ, ਸਾਡੇ ਵਾਂਗੂ ਉਹਨਾਂ ਦਾ ਸਿਰਫ ਤਨਖਾਹ ਵਾਧਾ ਹੀ ਹੋਇਆ।
ਹੂੰ। ਤੇ ਬੱਚਿਆਂ ਨੂੰ ਜਿਹੜਾ ਮਤਲਬ ਆ ਐਜੂਕੇਸ਼ਨ ਦੇ ਹਿਸਾਬ ਕਿਤਾਬ ਨਾਲ ਜਾਂ ਹੋਰ ਆ, ਉਹ ਸਾਰਾ ਕੁਝ ਠੀਕ ਚੱਲ ਰਿਹਾ ਸਕੂਲਾਂ 'ਚ? ਜਿਵੇਂ ਇਹ ਕਹਿੰਦੇ ਆ ਵੀ ਅਸੀਂ ਬਹੁਤ ਸਕੂਲ ਆਫ ਐਮੀਨੈਂਸ ਬਣਾਤਾ ਜੀ, ਬਹੁਤ ਵਧੀਆ ਸਮਾਰਟ ਕਲਾਸਰੂਮ ਬਣਾਤੇ ਜੀ, ਬਹੁਤ ਵਧੀਆ ਡਿਵੈਲਪਮੈਂਟ ਕਰਤੀ, ਉਹ ਕੁਝ ਉਵੇਂ ਹੈਗਾ ਗਾ?
ਮੇਰੇ ਵੇਖਣ ਦੇ ਵਿੱਚ ਤੇ ਕੁਝ ਨਹੀਂ ਆਇਆ।
ਹੂੰ
ਜਿੱਥੇ ਟੀਚਰ ਹੀ ਨਹੀਂ ਹੈਗਾ ਉੱਥੇ ਡਿਵੈਲਪਮੈਂਟ ਕੀ ਹੋਊਗੀ, ਉੱਥੇ ਸਿੱਖਿਆ ਕ੍ਰਾਂਤੀ ਕੀ ਹੋਊਗੀ?
ਹੂੰ ਹਾਂ।
ਜਿੱਥੇ ਟੀਚਰ ਹੀ ਨਹੀਂ ਹੈ, ਉਹ ਇੱਕ ਸਿੰਗਲ ਟੀਚਰ ਕੀ ਕਰ ਸਕਦਾ ਉੱਥੇ ਬੱਚਿਆਂ ਨੂੰ?
ਹੂੰ
ਇਹ ਸਿਰਫ ਗੱਲਾਂ ਹੀ ਆ, ਗੱਲਾਂ ਦੇ ਸ਼ੋਸ਼ੇ ਆ, ਹੋਰ ਇੱਥੇ ਕੁਝ ਨਹੀਂ ਹੈਗਾ।
ਹੂੰ। ਜਿਹੜੀਆਂ ਮਤਲਬ ਔਰਤਾਂ ਗੀਆਂ ਵਿਧਾਇਕ, ਖਾਸ ਕਰਕੇ ਇੱਥੇ ਮਤਲਬ ਜੀਵਨਜੋਤ ਕੌਰ ਨੇ ਤੁਹਾਡੇ ਅੰਮ੍ਰਿਤਸਰ, ਜਾਂ ਮੋਗੇ ਨੇ ਇੱਕ ਮੈਡਮ ਅਮਨਦੀਪ ਕੌਰ, ਬਲਜਿੰਦਰ ਕੌਰ ਨੇ ਸਾਡੇ ਉਧਰ ਤਲਵੰਡੀ, ਤੁਸੀਂ ਜਿਹੜੀਆਂ ਔਰਤਾਂ ਗੀਆਂ ਐਜ਼ ਔਰਤ ਤੁਸੀਂ ਕਦੇ ਔਰਤਾਂ ਨੂੰ ਮਿਲੇ ਹੋ, ਜਾਂ ਸੀਐਮ ਸਾਹਿਬ ਦੇ ਜਿਹੜੇ ਧਰਮ ਪਤਨੀਆਂ ਉਹ ਵੀ ਕਾਫੀ ਐਕਟਿਵ ਨੇ ਜਦੋਂ ਚੋਣਾਂ ਦੇ ਦਿਨਾਂ ਦੇ ਵਿੱਚ, ਵੀ ਉਹਨਾਂ ਨੂੰ ਕਦੇ ਮਿਲ ਕੇ ਆਪਦਾ ਦੁੱਖ ਦਰਦ ਦੱਸਿਆ ਹੈਗਾ ਵੀ ਸਾਡੀ ਤਾਂ ਕਿਵੇਂ ਨਾ ਕਿਵੇਂ ਬਾਂਹ ਫੜੀ ਜਾਵੇ?
ਹਾਂਜੀ, ਅਸੀਂ ਮਿਲਣ ਵਾਸਤੇ ਜਾਂਦੇ ਹਾਂ, ਸਾਨੂੰ ਉਹਨਾਂ ਤੱਕ ਪਹੁੰਚਾਇਆ ਨਹੀਂ ਜਾਂਦਾ।
ਹੂੰ
ਪੁਲਿਸ ਲਾ ਕੇ ਸਾਨੂੰ ਡੰਡੇ ਡੁੰਡੇ ਮਾਰ ਕੇ ਬਾਹਰ ਕੱਢਿਆ ਜਾਂਦਾ ਵਾ, ਉੱਥੋਂ ਤੱਕ ਸਾਨੂੰ ਪਹੁੰਚਣ ਹੀ ਨਹੀਂ ਦਿੰਦੇ।
ਹੂੰ
ਬਹੁਤ ਵਾਰੀ ਜਾ ਚੁੱਕੇ ਆ ਵੀ ਅਸੀਂ ਉਹਨਾਂ ਦੀ ਵਾਈਫ ਨੂੰ ਮਿਲਦੇ ਆ, ਉਹਨਾਂ ਦੇ ਨਾਲ ਗੱਲਬਾਤ ਕਰਦੇ ਆ, ਕਿਉਂਕਿ ਲੇਡੀਜ਼ ਨੂੰ ਲੇਡੀਜ਼ ਦੇ ਦੁੱਖ ਦਾ ਪਤਾ ਹੁੰਦਾ, ਕਿਉਂਕਿ ਲੇਡੀਜ਼ ਘਰ ਚਲਾਉਂਦੀ, ਉਹਨੂੰ ਪਤਾ ਹੁੰਦਾ ਵੀ ਕਿਵੇਂ ਚਲਾਉਣਾ ਵਾ, ਤੇ ਸਾਨੂੰ ਉਹਨਾਂ ਤੱਕ ਪਹੁੰਚਾਇਆ ਨਹੀਂ ਜਾਂਦਾ।
ਹਾਂ, ਠੀਕ ਹੈ, ਠੀਕ ਹੈ ਗੱਲ। ਹਾਂ। ਹੂੰ
ਅਸੀਂ ਫੇਰ ਮੁੜ ਆਉਂਦੇ ਹਾਂ। ਤੜਕੇ 4 ਵਜੇ ਤੋਂ ਅਸੀਂ ਬੱਸਾਂ ਤੇ ਚੜ੍ਹਦੇ ਹਾਂ ਚੰਡੀਗੜ੍ਹ ਜਾਣ ਵਾਸਤੇ, ਰਾਤ ਦੇ 11 ਵਜੇ ਅਸੀਂ ਘਰਾਂ ਨੂੰ ਆ ਜਾਂਦੇ ਹਾਂ।
ਹੂੰ ਹੂੰ ਹੂੰ। ਉਹ ਜਿਸ ਦਿਨ ਇੱਕ ਵੀਡੀਓ ਵੀ ਇੱਥੇ ਤਰਨ ਤਾਰਨ ਤੋਂ ਵਾਇਰਲ ਹੋਇਆ, ਜਿਹੜੀ ਲੜਕੀ ਨੇ ਕਿਹਾ ਵੀ ਮੈਂ 100 ਰੁਪਿਆ ਹੀ ਕਿਸ ਤੋਂ ਮੰਗ ਕੇ ਲੈ ਕੇ ਆਈ ਹਾਂ ਧਰਨੇ ਲਈ, ਉਦੋਂ ਤੁਸੀਂ ਸੀਗੇ ਉੱਥੇ?
ਹਾਂਜੀ, ਮੈਂ ਵੀ ਉੱਥੇ ਹੀ ਨਾਲ ਹੀ ਉਹਦੇ ਖੜੀ ਸੀ।
ਹੂੰ
ਉਸ ਦਿਨ ਉਹ ਕੁੜੀ ਲੁਧਿਆਣੇ ਤੋਂ ਆ, ਉਹਦੇ ਫਾਦਰ ਸਾਹਿਬ ਨਹੀਂ ਹੈਗੇ, ਉਹਦੀ ਮੰਮਾ ਜਿਹੜੇ ਬਿਮਾਰ ਆ, ਉਹ ਕੁੜੀ ਇਕੱਲੀ ਵਿਚਾਰੀ ਆਪਣੀ ਮਾਂ ਦਾ ਇਲਾਜ ਵੀ ਕਰਾ ਰਹੀ ਆ, ਘਰ ਵੀ ਚਲਾ ਰਹੀ ਆ, ਅਨਮੈਰਿਡ ਉਹ ਕੁੜੀ ਆ, ਧਰਨੇ ਤੇ ਵੀ ਆ ਰਹੀ ਆ।
ਹਾਂ, ਤੇ ਧਰਨੇ ਤੇ ਵੀ ਆ। ਹੂੰ
ਬਹੁਤ ਬੁਰਾ ਹਾਲ ਉਹਨਾਂ ਦੇ ਘਰ ਦਾ ਵੀ ਸਾਡੇ ਘਰ ਵਾਂਗੂ।
ਹੂੰ। ਅੱਗੇ ਫਿਰ ਰਾਹ ਕੁਛ ਦਿਖਦਾ ਤੁਹਾਨੂੰ, ਕੁਛ ਸਮਝ ਆਉਂਦੀ ਹੈ?
ਹੁਣ ਤੱਕ ਤੇ ਸਾਨੂੰ ਕੋਈ ਰਾਹ ਦਿਸਦਾ ਨਹੀਂ।
ਹਾਂ
ਅਸੀਂ ਤੇ ਇਹੋ ਹੀ ਰਿਕਵੈਸਟ ਕਰਦੇ ਸੀਐਮ ਸਾਹਿਬ ਦੇ ਅਗਾੜੀ ਵੀ ਜਿਸ ਤਰ੍ਹਾਂ ਦੂਜਿਆਂ ਦਾ ਤਨਖਾਹ ਵਾਧਾ ਕੀਤਾ, ਸਾਡਾ ਵੀ ਕਰੋ, ਸਾਨੂੰ ਵੀ ਕੋਈ ਚੈਨ ਦੀ ਨੀਂਦ, ਅਸੀਂ ਵੀ ਸੋਈਏ, ਕੋਈ ਅਸੀਂ ਵੀ ਚੈਨ ਦੇ ਨਾਲ ਆਪਣੇ ਘਰ ਜ਼ਿੰਦਗੀ ਜੀ ਕੇ ਵੇਖੀਏ ਵੀ ਚਲੋ ਹੋਰ ਨਹੀਂ ਕੋਈ ਤੇ 18,000 ਦੇ ਵਿੱਚ ਸਾਡੇ ਪਰਿਵਾਰ ਦਾ ਗੁਜ਼ਾਰਾ ਤੇ ਚੱਲੂਗਾ ਨਾ, ਕਿੱਥੇ ਕੁਛ ਤੇ ਸਹਾਰਾ ਲੱਗੂਗਾ ਨਾ।
ਹਾਂ। ਹੂੰ ਹੂੰ। ਹਾਂ ਹਾਂ, ਕੁਛ ਤਾਂ ਸਹਾਰਾ ਲੱਗੂ।
ਜਿਹੜੀ ਮਦਰ ਇਨ ਲਾ ਦੀ ਕੋਈ ਦਵਾਈ ਆਉਂਦੀ ਆ ਜਾਂ ਬੱਚਿਆਂ ਦਾ ਕੁਝ ਹੁੰਦਾ ਜਾਂ ਆਪ ਹੀ ਵੀ ਅਸੀਂ ਡਿਪਰੈਸ਼ਨਾਂ ਦੇ ਨਾਲ ਆਪਣੇ ਮੈਡੀਸਨ ਖਾਂਦੇ ਆ, ਕੁਝ ਨਾ ਕੁਝ ਤੇ ਸਾਨੂੰ ਜਿਹੜਾ ਵਾ ਦੁੱਧ ਚੋਂ ਹੰਗਾਲ ਪਊਗਾ ਨਾ।
ਹੂੰ।
ਪਰ ਜਦੋਂ ਤੁਸੀਂ ਇੱਥੇ ਆਉਣੇ ਹੋ, ਜਿਵੇਂ ਇਲੈਕਸ਼ਨਾਂ ਦੇ ਵਿੱਚ ਇੰਨੇ ਲੋਕ ਆ ਧਰਨੇ ਵਾਲੇ, ਕੋਈ ਬਿਜਲੀ ਕਾਮੇ ਆ, ਕੋਈ ਪੰਜਾਬ ਰੋਡਵੇਜ਼ ਵਾਲੇ ਆ, ਕੋਈ ਪ੍ਰੋਫੈਸਰ ਆ, ਕੋਈ ਟੀਚਰ ਆ, ਕਦੇ ਮਨ ਨੂੰ ਇਹ ਹੁੰਦਾ ਵੀ ਇਹ ਸਾਡਾ ਸਮਾਜ ਨੂੰ ਹੋ ਕੀ ਰਿਹਾ ਹੈਗਾ? ਕੋਈ ਵੀ ਲੀਡਰ ਆਉਂਦਾ, ਚਾਹੇ ਉਹ ਆਮ ਆਦਮੀ ਦਾ ਹੋਵੇ, ਕਾਂਗਰਸ ਦਾ ਹੋਵੇ, ਅਕਾਲੀ ਦਲ ਵਾਲਾ ਹੋਵੇ, ਬੀਜੇਪੀ ਦਾ, ਵੋਟ ਮੰਗਣ ਵੇਲੇ ਸਾਰੇ ਪੈਰੀ ਹੱਥ ਲਾਉਂਦੇ, ਪਰ ਉਦੋਂ ਬਾਅਦ ਕਿਉਂ ਝੱਗਾ ਚੱਕ ਜਾਂਦੇ ਆ ਸਾਰੇ ਕੁਛ?
ਵੋਟਾਂ ਵਾਰੀ ਤੇ ਘਰ ਘਰ ਜਾ ਕੇ ਹੱਥ ਜੋੜਦੇ ਆ।
ਹੂੰ
ਜਿਹੜੀ ਮਾਤਾ ਤੁਰ ਨਹੀਂ ਸਕਦੀ ਉਹਦੇ ਪੈਰੀਂ ਵੀ ਹੱਥ ਲਾਉਂਦੇ ਜਾ ਕੇ।
ਜੀ।
ਉਸ ਟਾਈਮ ਤੇ ਕਹਿੰਦੇ ਆ ਵੀ ਬਸ ਤੁਸੀਂ ਸਾਨੂੰ ਜਿਤਾਓ, ਸਭ ਤੋਂ ਪਹਿਲ ਦੇ ਆਧਾਰ ਤੇ ਤੁਹਾਡਾ ਕੰਮ ਹੋਊਗਾ।
ਹੂੰ ਹੂੰ
ਤੇ ਜਦੋਂ ਵੋਟਾਂ ਪੈ ਜਾਂਦੀਆਂ, ਇਹਨਾਂ ਦੇ ਰਿਜ਼ਲਟ ਆ ਜਾਂਦੇ ਆ, ਉਦੋਂ ਤੇ ਫਿਰ ਸਾਨੂੰ ਗੇਟ ਦੇ ਲਾਗੇ ਵੀ ਨਹੀਂ ਆਉਣ ਦਿੰਦੇ।
ਹੂੰ
ਉਦੋਂ ਤੇ ਫਿਰ ਜਿਹੜੇ ਸਾਡੇ ਵਰਗੇ ਰੁਲਦੇ ਫਿਰਦੇ ਉਹ ਪਛਤਾਉਂਦੇ ਆ ਵੀ ਇਹ ਕੀ ਕਰ ਬੈਠੇ ਸੀ।
ਹੂੰ ਤੁਹਾਡੇ ਕਿਸੇ ਧਰਨੇ ਤੁਹਾਡੇ ਤੇ ਲਾਠੀ ਚਾਰਜ ਹੋਇਆ ਕਦੇ?
ਹਾਂਜੀ, ਬਹੁਤ ਵਾਰੀ ਹੋਇਆ। ਪਾਣੀ ਦੀਆਂ ਬਛਾੜਾਂ ਵੀ ਵੱਜੀਆਂ, ਲਾਠੀ ਚਾਰਜ ਵੀ ਹੋਇਆ, ਬਹੁਤ ਵਾਰੀ ਹੋਇਆ।
ਹੂੰ ਹੂੰ
ਮੇਰੀ ਆ ਬਾਂਹ ਫ੍ਰੈਕਚਰ ਹੋ ਗਈ ਸੀ।
ਫ੍ਰੈਕਚਰ ਹੋਈ ਸੀ ਬਾਂਹ?
ਹਾਂਜੀ, ਫ੍ਰੈਕਚਰ ਹੋ ਗਈ, ਅਜੇ ਤੱਕ ਪੂਰੀ ਕੰਮ ਨਹੀਂ ਕਰਦੀ।
ਇਹ ਕਿੱਥੇ?
ਇਹ ਚੰਡੀਗੜ੍ਹ ਵੱਜੀਆਂ ਹਨ।
ਚੰਡੀਗੜ੍ਹ ਲਾਠੀ ਚਾਰਜ ਹੋਇਆ ਸੀ?
ਹਾਂਜੀ, ਲਾਠੀ ਚਾਰਜ ਹੋਇਆ ਸੀ।
ਉਦੋਂ ਤੁਸੀਂ ਕੀ ਮਤਲਬ ਕਿਹਨੂੰ ਮਿਲਣ ਜਾ ਰਹੇ ਸੀ?
ਅਸੀਂ ਉਦੋਂ ਸੀਐਮ ਸਾਹਿਬ ਨੂੰ ਹੀ ਮਿਲਣ ਜਾ ਰਹੇ ਸੀ।
ਅੱਛਾ, ਇਹ ਕਿੱਥੇ, ਮੋਹਾਲੀ ਹੋਇਆ?
ਹਾਂਜੀ, ਮੋਹਾਲੀ ਹੋਇਆ।
ਮੋਹਾਲੀ ਹੋਇਆ।
ਹਾਂਜੀ,
ਤੁਹਾਡਾ 107 ਜਣਿਆਂ ਤੇ ਕਿ ਹੋਰ ਵੀ ਨਾਲ ਸੀ ਕੋਈ?
ਨਹੀਂ ਹੋਰ ਵੀ ਯੂਨੀਅਨ ਹੈਗੀਆਂ ਸੀ ਸਾਡੀਆਂ ਨਾਲ।
ਹੋਰ ਯੂਨੀਅਨਾਂ ਵੀ ਹੈ।
ਹਾਂਜੀ, ਹੋਰ ਵੀ ਹੈਗੀਆਂ ਸੀ।
ਹੂੰ ਹੂੰ ਤੁਸੀਂ ਕੁਝ ਹੋਰ ਦੱਸਣਾ ਚਾਹੁੰਦੇ ਹੋ?
ਅਸੀਂ ਤੇ ਇਹੋ ਹੀ ਦੱਸਣਾ ਚਾਹੁੰਦੇ ਹਾਂ ਵੀ ਸੀਐਮ ਸਾਹਿਬ ਨੂੰ ਸਾਡੇ ਵੱਲ ਵੇਖਣਾ ਚਾਹੀਦਾ ਵਾ ਵੀ ਪੱਕੇ ਟੀਚਰ ਜਿੰਨਾ ਜਿਹੜਾ ਲੱਖ ਰੁਪਈਆ ਤਨਖਾਹ ਲੈ ਰਿਹਾ, ਉਹਦੇ ਜਿੰਨਾ ਹੀ ਕੰਮ ਕਰ ਰਹੇ ਆ, ਤੇ ਸਾਡੀ ਤਨਖਾਹ ਸਿਰਫ 6000, ਸਾਡਾ ਵੀ ਤਨਖਾਹ ਵਾਧਾ ਕੀਤਾ ਜਾਵੇ, ਸਾਨੂੰ ਵੀ ਤਨਖਾਹ ਵਾਧੇ ਦੇ ਆਰਡਰ ਦਿੱਤੇ ਜਾਣ।
ਹੂੰ ਹਾਂ। ਹੂੰ ਹੂੰ
ਤੇ ਜੇ ਸਾਡੇ ਤਨਖਾਹ ਵਾਧੇ ਦੇ ਆਰਡਰ ਨਾ ਦਿੱਤੇ ਇਹਨਾਂ ਨੇ, ਫਿਰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਸਾਡਾ ਸੰਘਰਸ਼ ਜਿਹੜਾ ਤੇਜ਼ ਹੋਊਗਾ।
ਹੂੰ ਹੂੰ ਜੀ। ਅਮਨਜੀਤ, ਤੁਸੀਂ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ। ਸੋ ਇਹ ਅਮਨਜੀਤ ਕੌਰ ਨੇ, ਬਹੁਤ ਸਾਰੀਆਂ ਗੱਲਾਂ ਹੋ ਸਕਦਾ ਇਹਨਾਂ ਤੋਂ ਦੱਸੀਆਂ ਵੀ ਨਹੀਂ ਗਈਆਂ ਹੋਣਗੀਆਂ, ਪਰ ਤੁਸੀਂ ਸਮਝ ਸਕਦੇ ਹੋ ਵੀ ਪੰਜਾਬ ਦੇ ਵਿੱਚ ਜਿਹੜਾ ਬੇਰੁਜ਼ਗਾਰੀ ਨੂੰ ਲੈ ਕੇ ਇੱਕ ਵੱਡਾ ਢੋਲ ਵੀ ਵੱਜ ਰਿਹਾ, ਬੇਰੁਜ਼ਗਾਰੀ ਹੈਗੀ ਵੀ ਆ, ਇਹਦੇ ਵਿੱਚ ਕੋਈ ਅਤਕਥਨੀ ਨਹੀਂ, ਪਰ ਸਰਕਾਰ ਜਿਹੜਾ ਉਦੋਂ ਵੱਡਾ ਢੋਲ ਵਜਾ ਦਿੰਦੀ ਆ ਵੀ ਅਸੀਂ ਬਹੁਤ ਸਾਰੇ ਲੋਕਾਂ ਨੂੰ ਰੋਜ਼ਗਾਰ ਦਿੱਤਾ, ਬਹੁਤ ਸਾਰੇ ਲੋਕਾਂ ਨੂੰ ਕੰਮ ਦਿੱਤਾ, ਉਹਦੀ ਇੱਕ ਜਿਉਂਦੀ ਜਾਗਦੀ ਮਿਸਾਲ ਨੇ 107 ਬੰਦੇ ਜਿਹੜੇ ਸਿਰਫ 6000 ਤੇ ਆਪਦਾ ਪਰਿਵਾਰ ਚਲਾ ਰਹੇ ਨੇ, ਗੁਜ਼ਾਰਾ ਕਰ ਰਹੇ ਨੇ, ਨਾਲੇ ਉਹ ਬੱਚਿਆਂ ਨੂੰ ਸਾਂਭ ਰਹੇ ਨੇ ਜਿਹੜੇ ਡਰੋਪ ਆਊਟਸ ਨੇ, ਤੇ ਬਹੁਤ ਸਾਰੀਆਂ ਚੀਜ਼ਾਂ। ਤੇ ਸਿੱਖਿਆ ਕ੍ਰਾਂਤੀ ਨੂੰ ਲੈ ਕੇ ਪੰਜਾਬ ਦੇ ਵਿੱਚ ਇੱਕ ਵੱਡੀ ਪੋਲ ਖੁੱਲ ਰਹੀ ਆ। ਹਾਲਾਂਕਿ ਬਹੁਤ ਸਾਰੀਆਂ ਪੋਲਾਂ ਜਿਹੜੀਆਂ ਸਿੱਖਿਆ ਕ੍ਰਾਂਤੀ ਨੂੰ ਲੈ ਕੇ ਆਏ ਦਿਨ ਖੁੱਲਦੀਆਂ ਰਹੇ, ਚਾਹੇ ਉਹ ਮਿਡਲ ਸਕੂਲਾਂ ਦੀ ਗੱਲ ਕਰ ਲਈਏ, ਸੀਨੀਅਰ ਸੈਕੰਡਰੀ ਦੀ ਗੱਲ ਕਰ ਲਈਏ, ਜਾਂ ਫਿਰ ਹਾਇਰ ਐਜੂਕੇਸ਼ਨ ਦੀ ਗੱਲ ਕਰ ਲਈਏ। ਸੋ ਅੱਗੇ ਫੇਰ ਹਾਜ਼ਰ ਹੁੰਨੇ ਆ ਕਿਸੇ ਹੋਰ ਮੁਲਾਕਾਤ ਦੇ ਨਾਲ, ਕਿਸੇ ਹੋਰ ਮੁੱਦੇ ਦੇ ਨਾਲ। ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।